ਸਰਦਾਰ ਬਾਬਾ ਸਰਦਾਰ ਜੋਗਿੰਦਰ ਸਿੰਘ ਜੀ ਦੀ। ਇਹ ਮੇਰਾ ਖਿਆਲ ਹੈ ਇਹਨਾਂ ਦੀ ਉਮਰ ਉਦੋਂ ਚੌਦਾਂ ਪੰਦਰਾਂ ਸਾਲ ਦੇ, ਬਜ਼ੁਰਗ ਦੱਸਦੇ ਹੁੰਦੇ ਸੀ ਕਿ ਇੰਨੀ ਕੁ ਉਮਰ ਵਿੱਚ ਇਹ ਆਪਣੇ ਪਿੰਡ ਜ਼ਿਲ੍ਹਾ ਮਾਨਸਾ ਵਿੱਚ ਸਹਿਜੇਵਾਲ ਪਿੰਡ ਹੈ ਜੋ, ਉੱਥੋਂ ਦੇ ਰਹਿਣ ਵਾਲੇ ਹੈ। ਵੈਸੇ ਇਹਨਾਂ ਦਾ ਜਿਹੜਾ ਜੰਮਪਲ ਹੈ ਉਹ ਪਾਕਿਸਤਾਨ ਵਿੱਚ ਜ਼ਿਲ੍ਹਾ ਸ਼ੇਖੂਪੁਰ ਵਿਖੇ ਹੋਇਆ ਸੀ। ਅਤੇ ਪਾਕਿਸਤਾਨ ਦੀ ਵੰਡ ਤੋਂ ਬਾਅਦ ਫਿਰ ਇਹ ਇੱਧਰ ਆ ਗਏ ਸੀ ਅਤੇ ਚੌਦਾਂ ਪੰਦਰਾਂ ਸਾਲ ਦੀ ਉਮਰ ਵਿੱਚ ਇਹ ਸਾਡੇ ਪਿੰਡ ਕਿਸ ਤਰੀਕੇ ਨਾਲ ਆਏ ਉਸ ਬਾਰੇ ਮੈਨੂੰ ਐਡੀ ਗਿਆਨ ਨਹੀਂ ਹੈਗਾ, ਲੇਕਿਨ ਉਦੋਂ ਤੋਂ ਹੀ ਇਹ ਆਪਣੇ ਪਰਿਵਾਰ ਨੂੰ ਛੱਡ ਕੇ ਇੱਥੇ ਰਹਿ ਰਹਿੰਦੇ ਰਹੇ ਔਰ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਰਹੇ।
ਅਤੇ ਸਾਡੇ ਜਿਹੜੇ ਹਾਣ ਪ੍ਰਵਾਨ ਦੇ ਹੈਗੇ ਆ, ਜਿਨ੍ਹਾਂ ਨੇ ਇਹਨਾਂ ਨੂੰ ਦੇਖਿਆ, ਉਹ ਤਾਂ ਇਹਦੀ ਸੇਵਾ ਨੂੰ ਭੁੱਲ ਨਹੀਂ ਸਕਦੇ। ਨਾ ਅਸੀਂ ਇਹਨਾਂ ਇਹਨਾਂ ਦਾ ਇਹਨਾਂ ਦੇ ਪਰਿਵਾਰ ਦਾ ਕੋਈ ਲੇਖਾ ਨਹੀਂ ਦੇ ਸਕਦੇ। ਇਸੇ ਲਈ ਅਸੀਂ ਪਹਿਲਾਂ ਸਤੰਬਰ ਦੇ ਵਿੱਚ ਇਹਨਾਂ ਦਾ ਪਰਿਵਾਰ ਦਾ ਅਤੇ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਵੀ ਤਾਂ ਕਿ ਪਰਿਵਾਰ ਨੂੰ ਵੀ ਕੁਛ ਮਹਿਸੂਸ ਹੋਵੇ ਵੀ ਹਾਂ, ਸਾਡੇ ਬਜ਼ੁਰਗ ਦਾ ਵੀ ਸਤਿਕਾਰ ਹੈ। ਜੇ ਉਹ ਸਾਡੇ ਪਿੰਡ ਵਿੱਚ ਰਹਿ ਕੇ ਰਹਿ ਰਹੇ ਹੈ ਅਤੇ ਅਸੀਂ ਵੀ ਉਹਨਾਂ ਦਾ ਸਤਿਕਾਰ ਕਰ ਰਹੇ ਹਾਂ।
ਕੁਰਾਲੀ ਦੇ ਨਜ਼ਦੀਕ ਪਿੰਡ ਰਾਮਪੁਰ ਟੱਪਰੀਆਂ ਵਿਖੇ ਪਹੁੰਚੇ ਹਾਂ, ਜਿੱਥੇ ਕਿ ਅੱਜ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਬਾਬਾ ਜੋਗਿੰਦਰ ਸਿੰਘ ਆਪਣਾ ਸਰੀਰਕ ਚੋਲਾ ਤਿਆਗ ਕੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਹਨ। ਲਗਭਗ ਇੱਕ ਸੌ ਪੰਜ ਤੋਂ ਇੱਕ ਸੌ ਛੇ ਸਾਲ ਜਿਨ੍ਹਾਂ ਦੀ ਉਮਰ ਦੱਸੀ ਜਾ ਰਹੀ ਹੈ ਅਤੇ ਸਮੁੱਚਾ ਜੋ ਪਿੰਡ ਇਕੱਠਾ ਹੋਇਆ ਏ, ਇੱਥੋਂ ਤੱਕ ਕਿ ਜੋ ਇਸ ਪਿੰਡ ਤੋਂ ਬਾਹਰ ਬੀਬੀਆਂ ਵਿਆਹ ਕੇ ਚਲੇ ਗਈਆਂ ਏ, ਉਹ ਮਾਵਾਂ ਭੈਣਾਂ ਵੀ ਜਿਹੜੀਆਂ ਇੱਥੇ ਪਹੁੰਚ ਰਹੀਆਂ ਏ ਅਤੇ ਇੱਥੇ ਉਹ ਬਾਹਰ ਵੱਸ ਰਹੇ ਜੋ ਪਰਿਵਾਰ ਹੈ, ਉਹ ਵੀ ਜਿਹੜਾ ਅੱਜ ਇਸ ਦੁੱਖ ਦੀ ਘੜੀ ਵਿੱਚ ਕਹਿ ਲਈਏ ਆਪਣੇ ਪਿੰਡ ਦੇ ਵਿੱਚ ਵਾਪਸ ਪਹੁੰਚ ਰਹੇ ਹੈ। ਗੱਲਬਾਤ ਕਰਦੇ ਆ, ਪਿੰਡ ਦੇ ਸਰਪੰਚ ਨੇ ਸਾਡੇ ਨਾਲ ਹਰਜੀਤ ਸਿੰਘ, ਹੋਰ ਸੱਜਣ ਬੈਠੇ ਨੇ, ਜਾਣਦੇ ਆਖਰ ਕੌਣ ਸਨ ਬਾਬਾ ਜੋਗਿੰਦਰ ਸਿੰਘ ਜੀ, ਜੋ ਕਿ ਲੰਮੇ ਸਮੇਂ ਤੋਂ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਸੰਭਾਲ ਕਰ ਰਹੇ ਸਨ। ਸੋ ਆਓ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜੋ ਬਾਬਾ ਜੋਗਿੰਦਰ ਸਿੰਘ ਜੀ ਹੈ, ਜਿਨ੍ਹਾਂ ਨੇ ਅੱਜ ਆਪਣਾ ਸਰੀਰ ਤਿਆਗਿਆ ਜੀ, ਇਹ ਕਿੱਥੋਂ ਦੇ ਰਹਿਣ ਵਾਲੇ ਸਨ?
ਹਾਂਜੀ
ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਮਤਲਬ ਪਿੰਡ ਰਾਮਪੁਰ ਟੱਪਰੀਆਂ ਦੇ ਵਿੱਚ ਸੇਵਾ ਸੰਭਾਲ ਕਰਦੇ?
ਹਾਂਜੀ, ਸਰਦਾਰ ਹਰਮੀਤ ਸਿੰਘ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜੀ ਆਇਆਂ ਨੂੰ ਕਹੂੰਗਾ ਔਰ ਤੁਹਾਡਾ ਧੰਨਵਾਦ ਕਰੂੰਗਾ, ਕਿਉਂਕਿ ਤੁਸੀਂ ਅੱਜ ਸਾਡੇ ਬਾਬਾ ਜੀ ਸਰਦਾਰ ਜੋਗਿੰਦਰ ਸਿੰਘ ਦੇ ਸੰਸਕਾਰ ਮੌਕੇ ਇੱਥੇ ਪਹੁੰਚੇ ਹੈ ਔਰ ਜੋ ਤੁਸੀਂ ਇਹ ਵਾਈਟ ਕਰ ਰਹੇ ਹੈ, ਬਾਹਰ ਬੈਠੇ ਸਾਡੇ ਵੀਰ ਬਜ਼ੁਰਗ ਜਿਹੜੇ ਵਿਦੇਸ਼ ਵਿੱਚ ਬੈਠੇ ਹੈ, ਉਹਨਾਂ ਤੱਕ ਤੁਸੀਂ ਪਹੁੰਚਦੀ ਕਰਨੀ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ
ਜੇ ਗੱਲ ਕਰੀਏ ਸਰਦਾਰ ਬਾਬਾ ਸਰਦਾਰ ਜੋਗਿੰਦਰ ਸਿੰਘ ਜੀ ਦੀ, ਇਹ ਮੇਰਾ ਖਿਆਲ ਹੈ ਇਹਨਾਂ ਦੀ ਉਮਰ ਉਦੋਂ ਚੌਦਾਂ ਪੰਦਰਾਂ ਸਾਲ ਦੇ ਬਜ਼ੁਰਗ ਦੱਸਦੇ ਹੁੰਦੇ ਸੀਗੇ, ਇੰਨੀ ਕੁ ਉਮਰ ਵਿੱਚ ਇਹ ਆਪਣੇ ਪਿੰਡ ਜ਼ਿਲ੍ਹਾ ਮਾਨਸਾ ਵਿੱਚ ਸਹਿਜੇਵਾਲ ਪਿੰਡ ਹੈ ਜੋ, ਉੱਥੋਂ ਦੇ ਰਹਿਣ ਵਾਲੇ ਹੈ। ਵੈਸੇ ਇਹਨਾਂ ਦਾ ਜਿਹੜਾ ਜੰਮਪਲ ਹੈ ਉਹ ਪਾਕਿਸਤਾਨ ਵਿੱਚ ਜ਼ਿਲ੍ਹਾ ਸ਼ੇਖੂਪੁਰ ਵਿਖੇ ਹੋਇਆ ਸੀ ਅਤੇ ਪਾਕਿਸਤਾਨ ਦੀ ਵੰਡ ਤੋਂ ਬਾਅਦ ਫਿਰ ਇਹ ਇੱਧਰ ਆ ਗਏ ਸੀ ਅਤੇ ਚੌਦਾਂ ਪੰਦਰਾਂ ਸਾਲ ਦੀ ਉਮਰ ਵਿੱਚ ਇਹ ਸਾਡੇ ਪਿੰਡ ਕਿਸ ਤਰੀਕੇ ਨਾਲ ਆਏ ਉਸ ਬਾਰੇ ਮੈਨੂੰ ਐਡੀ ਗਿਆਨ ਨਹੀਂ ਹੈਗਾ, ਲੇਕਿਨ ਉਦੋਂ ਤੋਂ ਹੀ ਇਹ ਆਪਣੇ ਪਰਿਵਾਰ ਨੂੰ ਛੱਡ ਕੇ ਇੱਥੇ ਰਹਿ ਰਹਿੰਦੇ ਰਹੇ ਔਰ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਰਹੇ ਅਤੇ ਵਿੱਚ ਵਿਚਾਲੇ ਸਾਲ ਦੋ ਸਾਲ ਬਾਅਦ ਆਪਣੇ ਪਿੰਡ ਵੀ ਗੇੜਾ ਮਾਰਦੇ ਰਹੇ ਹੈ।
ਜੀ।
ਲੇਕਿਨ ਹੁਣ ਇਹਨਾਂ ਦੀ ਉਮਰ ਜਿਵੇਂ ਤੁਸੀਂ ਦੱਸਿਆ ਇੱਕ ਸੌ ਪੰਜ ਛੇ ਸਾਲ ਦੇ ਕਰੀਬ ਕਰੀਬ ਅੱਸੀ ਵੀ ਸਨ, ਜਿਵੇਂ ਬਜ਼ੁਰਗ ਦੱਸਦੇ ਸੀ, ਇੰਨੀ ਉਮਰ ਇਹਨਾਂ ਦੀ ਹੋ ਗਈ ਹੈ।
ਜੀ ਜੀ।
ਸੋ ਇਹਨਾਂ ਨੇ ਪੂਰੇ ਜੀਵਨ ਵਿੱਚ ਜਿਵੇਂ ਕਿ ਖਾਣਾ ਪੀਣਾ, ਜਿਹੜੀ ਇਹਨਾਂ ਦੀ ਖਾ ਖਾਦ ਖੁਰਾਕ ਸੀਗੀ ਇੱਕ ਸਿੰਪਲ ਸੀਗੀ, ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਵੀ ਇਹ ਚੀਜ਼ ਖਾਣੀ ਹੈ, ਜੋ ਮਿਲ ਗਈ। ਪਹਿਲਾਂ ਤਾਂ ਇਹ ਘਰ ਵਰ ਹਰ ਘਰ ਜਾ ਕੇ ਆਪਣਾ, ਜੇ ਅੱਜ ਸਾਡੇ ਘਰ ਖਾਣਾ ਖਾਧਾ ਤਾਂ ਸ਼ਾਮ ਨੂੰ ਨਾਲ ਦੇ ਘਰ ਸੁਨੇਹਾ ਦੇ ਦੇਣਾ, ਕੱਲ੍ਹ ਨੂੰ ਭਾਈ ਰੋਟੀ ਤੁਹਾਡੇ ਵੱਲ ਹੈ। ਸੋ ਇਸ ਕਰਕੇ ਸਾਰੇ ਪਿੰਡ ਵਿੱਚ ਖਾਂਦੇ ਰਹੇ ਹੈ, ਜੋ ਤੁਹਾਡੇ ਘਰ ਬਣਿਆ ਉਹ ਖਾਣਾ, ਇਹ ਨਹੀਂ ਕਿ ਮੈਨੂੰ ਇਹ ਬਣਾਇਓ ਮੈਨੂੰ ਉਹ ਬਣਾਇਓ, ਜਿਸ ਤਰ੍ਹਾਂ ਦੀ ਚੀਜ਼। ਹਾਂ, ਇੱਕ ਜ਼ਰੂਰ ਇਹਨਾਂ ਦੀ ਸ਼ਰਤ ਹੁੰਦੀ ਸੀਗੀ ਕਿ ਦਾਲ ਸਬਜ਼ੀ ਭਾਈ ਮਿਰਚ ਨਾ ਪਾਇਓ।
ਮਿਰਚ।
ਹਾਂ, ਤੋ ਇਹਨਾਂ ਦੀ ਜਿਹੜੀ ਦਾਲ ਸਬਜ਼ੀ ਉਹ ਬਿਨਾਂ ਮਿਰਚ ਤੋਂ, ਸਾਡੇ ਨਗਰ ਹੈ ਉਹਨਾਂ ਨੇ ਬਿਨਾਂ ਮਿਰਚ ਤੋਂ ਇਹਨਾਂ ਨੂੰ ਖਾਣਾ ਜਿਸ ਤਰ੍ਹਾਂ ਦਾ ਮੰਗਦੇ ਸੀਗੇ ਉਸ ਤਰ੍ਹਾਂ ਦਾ ਤਕਰੀਬਨ ਦਿੰਦੇ ਰਹੇ ਹੈ। ਫਿਰ ਜਿਸ ਘਰ ਵਿੱਚ ਬਹੁਤਾ ਨਸ਼ਾ ਵਗੈਰਾ ਸੀ, ਜਿਹਦੇ ਜਰਦਾ ਬੀੜੀ ਸਿਗਰਟ ਚੱਲਦੇ ਸੀ, ਉਸ ਘਰ ਨੂੰ ਥੋੜ੍ਹੀ ਜਿਹੀ ਮਨਾਹੀ ਕਰਦੇ ਸੀਗੇ ਵੀ ਉੱਥੇ ਖਾਣਾ, ਹਾਂ, ਅਤੇ ਉੱਥੇ ਨਹੀਂ ਸੀ ਜਾਂਦੇ।
ਹੂੰ ਜੀ। ਤੰਬਾਕੂ ਸ਼ਰਾਬ ਵਰਤਣ ਵਾਲੇ
ਔਰ ਮੈਨੂੰ ਇਹਨਾਂ ਨੇ ਇੱਕ ਵਾਰੀ ਦੱਸਿਆ ਸੀਗਾ, ਮੇਰੇ ਯਾਦ ਹੈ ਕਿ ਇਹਨਾਂ ਨੇ ਇੱਕ ਵਾਰੀ ਕਿੱਕਰ ਦੀ ਦਾਤਣ ਤੋੜੀ ਦਾਤਣ ਕਰਨ ਵਾਸਤੇ, ਇਹਨਾਂ ਦੇ ਜਿਹੜਾ ਕੰਡਾ ਹੈ ਉਹ ਇਹਦੇ ਹੱਥ 'ਚ ਲੱਗਿਆ, ਉੱਥੋਂ ਹੀ ਦਾਤਣ ਛੱਡਤੀ।
ਜੀ।
ਕਹਿੰਦੇ ਵੀ ਪਰਮਾਤਮਾ ਨੇ ਇਹਨੂੰ ਜਿਹੜਾ ਕੰਡੇ ਦਿੱਤੇ ਇਹਦੀ ਰਕਸ਼ਾ ਵਾਸਤੇ ਦਿੱਤੇ ਹੈ, ਵੀ ਮੁੜ ਕੇ ਇਹਨਾਂ ਨੇ ਦਾਤਣ ਨਹੀਂ ਤੋੜੀ, ਸਿਰਫ ਕੁਰਲੀ ਓ ਕੁਰਲੀ ਕਰਦੇ ਰਹੇ ਹੈ। ਸੋ ਇਸ ਤਰ੍ਹਾਂ ਦਾ ਇਹਨਾਂ ਦਾ ਜੀਵਨ ਬਹੁਤ ਵਧੀਆ ਹੈ। ਔਰ ਪਹਿਲਾਂ ਸੱਜੇ ਖੱਬੇ ਬਾਕੀ ਪਿੰਡਾਂ 'ਚ ਵੀ ਪਾਠ ਕਰਨ ਜਾਂਦੇ ਹੁੰਦੇ ਸੀਗੇ। ਦਸਾਰਨੇ ਤੋਂ ਸਾਡੇ ਵੀਰ ਆਏ ਵੇ ਮਾਸਟਰ ਜੀ ਦੇ ਬੇਟੇ, ਉਹਨਾਂ ਦੇ ਨਾਲ ਮਾਸਟਰ ਜੀ ਨਾਲ ਵੀ ਇਹਨਾਂ ਨੇ ਕਈ ਸਾਲ ਪਾਠ ਕਰਿਆ। ਖੈਰਪੁਰ ਤੋਂ ਮਾਸਟਰ ਸੌਰੀ ਪਾਠੀ ਸਿੰਘ ਹੁੰਦੇ ਸੀਗੇ, ਇਹ ਸਰਦਾਰ ਈਸ਼ਰ ਸਿੰਘ ਜੀ, ਇਹਨਾਂ ਦਾ ਜਥਾ ਹੁੰਦਾ ਸੀ। ਉਹ ਜੋ ਵੀ ਉੱਥੋਂ ਦੀ ਕਮਾਈ ਸੀਗੀ ਪਾਠ ਕਰਨ ਦੀ, ਉਹ ਸਾਰੀ ਦਰਬਾਰ ਸਾਹਿਬ ਇੱਥੇ ਸਾਡੇ ਪਿੰਡ ਹੀ ਇਹਨਾਂ ਨੇ ਲਾਈ ਹੈ। ਆਪਣੇ ਘਰ ਇੱਕ ਰੁਪਈਆ ਨਾ ਭੇਜਿਆ, ਨਾ ਉਹਨਾਂ ਤੋਂ ਕੁਛ ਲਿਆ। ਜੋ ਉੱਥੇ ਦੀ ਪ੍ਰੋਪਰਟੀ ਇਹਨਾਂ ਦੀ ਉਹ ਉਹਨਾਂ ਨੂੰ ਦਿਆ ਵੀ ਮੇਰਾ ਕੁਛ ਨਹੀਂ ਹੈਗਾ, ਵੀ ਮੇਰਾ ਜੀਵਨ ਤਾਂ ਸਾਰਾ ਇੱਥੇ ਹੀ ਲੇਖੇ ਲਾਉਣਾ।
ਆਪ ਵੀ ਇਹਨਾਂ ਨੇ ਵਿਆਹ ਨਹੀਂ ਤਾਂ ਕਰਵਾਇਆ ਜੀ?
ਨਾ ਜੀ, ਬਿਲਕੁਲ ਕੋਈ ਵਿਆਹ ਨਹੀਂ ਸੀ ਕਰਾਇਆ ਇਹਨਾਂ ਨੇ, ਇੱਕ ਸਾਰੀ ਜ਼ਿੰਦਗੀ ਬਸ ਪਰਮਾਤਮਾ ਦੀ ਸੇਵਾ 'ਚ ਲਾ ਦਿੱਤੀ ਹੈ।
ਅਠੱਤਰ ਸਾਲ ਕਾਫੀ ਲੰਬਾ ਜਿਹੜਾ ਸਮਾਂ ਹੋ ਗਿਆ। ਜੇਕਰ ਗੱਲ ਕਰੀਏ ਪਿੰਡਾਂ ਦੇ ਵਿੱਚ ਆਮ ਤੌਰ 'ਤੇ ਹੁੰਦਾ ਹੈ ਕਿ ਪਾਠੀ ਸਿੰਘ ਆ ਜੋ ਸਾਲ ਦੋ ਸਾਲ ਸੇਵਾ ਕਰਦੇ ਆ, ਉਸ ਤੋਂ ਬਾਅਦ ਕਿਤੇ ਹੋਰ ਚਲੇ ਜਾਂਦੇ। ਇੰਨੀ ਲੰਮਾ ਸਾਲ ਸੇਵਾ ਜੀ।
ਦੇਖੋ ਜੀ, ਇਹ ਲੰਮਾ ਸਮਾਂ ਸੇਵਾ ਕਰਨ ਦਾ ਮ- ਮਤਲਬ ਇਹ ਹੈ ਕਿ ਸਾਡੇ ਪਿੰਡ ਨਾਲ ਔਰ ਪਿੰਡ ਵਾਸੀਆਂ ਨਾਲ ਹੀ ਪਿਆਰ ਹੀ ਇਹਨਾਂ ਦਾ ਇੰਨਾ ਸੀਗਾ ਕਿ ਅਸੀਂ ਹੁਣ ਵੀ ਇਹਨਾਂ ਨੂੰ ਬਾਈ ਜੀ ਕਹਿੰਦੇ ਸੀਗੇ, ਭਾਵੇਂ ਉਮਰ ਇੱਕ ਸੌ ਪੰਜ ਛੇ ਸਾਲ ਦੀ ਹੋ ਗਈ ਸੀਗੀ, ਕਿਉਂਕਿ ਛੋਟੇ ਹੁੰਦੇ ਹੀ ਇਹਨਾਂ ਨੂੰ ਬਾਈ ਜੀ ਕਹਿੰਦੇ ਹੁੰਦੇ ਸੀਗੇ। ਉਸ ਤਰ੍ਹਾਂ ਹੀ ਬਜ਼ੁਰਗਾਂ ਦੇ ਕਹਿਣ ਦੇ ਨਾਲ ਰੀਸੋ ਰੀਸ, ਜਿਵੇਂ ਬੜੇ ਪਿਓ ਦੇ ਬੱਚੇ ਆਪਣੇ ਛੋਟੇ ਨੂੰ ਨੂੰ ਚਾਚਾ ਕਹਿੰਦੇ ਆ, ਉਹਦੇ ਬੱਚੇ ਵੀ ਉਹਨੂੰ ਚਾਚਾ ਕਹਿਣ ਲੱਗ ਜਾਂਦੇ ਆ ਪਿਓ ਨੂੰ।
ਚਾਚਾ ਜੀ ਕਹਿੰਦੇ। ਬਿਲਕੁਲ ਜੀ ਬਿਲਕੁਲ।
ਇਸ ਤਰ੍ਹਾਂ ਹੀ ਅਸੀਂ ਵੀ ਇਹਨਾਂ ਨੂੰ ਸਾਰਾ ਪਿੰਡ ਜਿਹੜਾ ਸਾਡੀ ਉਮਰ ਦੇ ਬਾਈ ਜੀ ਕਹਿ ਕੇ ਬੁਲਾਉਂਦੇ ਹੁੰਦੇ ਸੀਗੇ।
ਬਾਈ ਜੀ। ਬਾਈ।
ਸੋ ਇਸ ਕਰਕੇ ਆ ਵੀ ਇਹਨਾਂ ਦੀ ਜਿਹੜੀ ਸਾਰਾ ਹੀ ਉਮਰ ਹੈ ਜਿਹੜੀ ਸਾਡੇ ਪਿੰਡ ਲਈ ਇਹਨਾਂ ਨੇ ਲੇਖੇ ਲਾਈ ਹੈ। ਇਹ ਇਹਨਾਂ ਦੇ ਆਪਣੇ ਪਰਿਵਾਰ ਦੇ ਮੈਂਬਰ ਪਹੁੰਚ ਚੁੱਕੇ ਹੈ ਸਾਡੇ ਕੋਲ। ਆਪਣੇ ਇਹ ਵੀ ਦਰਸ਼ਨ ਨੂੰ ਪਿਛਲੀ ਵਾਰੀ ਵੀ ਅਸੀਂ ਪ੍ਰੋਗਰਾਮ ਕਰਾਇਆ ਸੀਗਾ ਇਹਨਾਂ ਦਾ, ਉਦੋਂ ਵੀ ਇਹ ਪਹੁੰਚੇ ਸੀਗੇ ਅਤੇ ਹੁਣ ਇਹਨਾਂ ਦੀ ਅਸੀਂ ਵੇਟ ਕਰ ਰਹੇ ਸੀਗੇ, ਇਹ ਵੀ ਪਹੁੰਚ ਗਏ ਹੈ।
ਪਰ ਇੰਨਾ ਲੰਮਾ ਸੇਵਾ ਕਰਦੇ ਰਹੇ ਆ ਗੁਰੂ ਸਾਹਿਬ ਦੇ, ਸਵੇਰੇ ਪ੍ਰਕਾਸ਼ ਕਰਨਾ, ਕਿਵੇਂ ਮਤਲਬ ਡਿਊਟੀ ਕਰਦੇ ਰਹੇ ਕਦੋਂ, ਕਿਉਂਕਿ ਕਾਫੀ ਬਿਰਧ ਅਵਸਥਾ ਸੀ। ਸਵੇਰੇ ਮਹਾਰਾਜ ਦਾ ਪ੍ਰਕਾਸ਼ ਕਰਨਾ, ਸ਼ਾਮ ਨੂੰ ਸੁੱਖ ਆਸਣ ਕਰਨਾ, ਕਿਵੇਂ ਦੀ ਜੇ ਕਰੀਏ ਵੀ ਦਿਨਚਰਿਆ ਆਪਾਂ ਦਿਨ ਦੇ ਸਮੇਂ ਕਿਵੇਂ ਰਹਿੰਦੇ ਸੀ, ਸਾਰਾ ਉਹ ਦੱਸਿਓ ਜੀ।
ਦੇਖੋ ਜੀ, ਇਹਨਾਂ ਦਾ ਪਰਮਾਤਮਾ ਨਾਲ ਲਗਨ ਹੀ ਇੰਨਾ ਸੀ, ਗੁਰੂ ਮਹਾਰਾਜ ਨਾਲ। ਜਦੋਂ ਵੀ ਕਿਤੇ ਆਪਣੇ ਪਿੰਡ ਮਾਨਸੇ ਵੱਲ ਜਾਂਦੇ ਸੀਗੇ ਅਤੇ ਜੇ ਸਵੇਰੇ ਜਾਣਾ ਹੈ ਤਾਂ ਸ਼ਾਮ ਨੂੰ ਵਾਪਸੀ, ਮਤਲਬ ਰਹਿ ਰਾਸ ਵਾਸਤੇ ਕਰਨ ਵਾਸਤੇ ਇਹਨਾਂ ਨੇ ਪਹੁੰਚਣਾ ਹੀ ਪਹੁੰਚਣਾ। ਇਹ ਨਹੀਂ ਕਿ ਕਿਸੇ ਦੀ ਡਿਊਟੀ ਲਾ ਦੇਣੀ ਹੈ, ਸੇਮ ਡੇ ਇਹਨਾਂ ਨੇ ਮੁੜਨਾ ਹੀ ਮੁੜਨਾ।
ਓਕੇ ਜੀ।
ਅਤੇ ਸੁਬਾਹ ਵੀ ਇਹਨਾਂ ਨੇ ਤੜਕੇ ਉੱਠਣਾ, ਤਿੰਨ ਵਜੇ ਉੱਠ ਕੇ ਮੁਖਵਾਕ ਲੈਣਾ, ਪ੍ਰਕਾਸ਼ ਕਰਨਾ, ਇਹਨਾਂ ਦੀ ਮਤਲਬ ਡਿਊਟੀ ਸੀ, ਮਤਲਬ ਬਾਖੂਬੀ ਇਹਨਾਂ ਨੇ ਨਿਭਾਉਂਦੇ ਰਹੇ ਹੈ।
ਕਦੇ ਇਹੋ ਜਿਹਾ ਵੀ ਹੋਇਆ ਵੀ ਪਿੰਡ ਦੇ ਵਿੱਚ ਹੋਣ ਤਾਂ ਕੋਈ ਹੋਰ ਸੇਵਾ ਨਿਭਾ ਰਿਹਾ ਹੋਵੇ?
ਨਹੀਂ ਜੀ, ਜ਼ਰੂਰਤ ਪਏ ਤਾਂ ਨਿਭਾ ਵੀ ਸਕਦੇ ਹਾਂ। ਤਾਂ ਸਰਦਾਰ ਹਰਬੰਸ ਸਿੰਘ ਜੋ ਅੱਜ ਮੌਜੂਦਾ ਸਰਪੰਚ ਨੇ, ਇਹ ਵੀ ਸੇਵਾ ਕਰਦੇ ਹੈ। ਇਸ ਤਰ੍ਹਾਂ ਜਿਵੇਂ ਹੁਣ ਥੋੜ੍ਹਾ ਜਿਹਾ ਟਾਈਮ ਹੋ ਗਿਆ, ਹਾਂ, ਇਹ ਇਹ ਵੀ ਸੇਵਾ ਕਰਦੇ, ਕਿਤੇ ਲੋੜ ਪੈਂਦੀ ਫਿਰ ਵੀ ਕਰ ਦਿੰਦੇ ਸੀਗੇ ਅਤੇ ਇਸ ਤਰ੍ਹਾਂ ਦਾ ਨਹੀਂ ਹੈ।
ਚਲੋ ਹੁਣ ਤਾਂ ਬਿਰਧ ਅਵਸਥਾ ਹੋ ਗਈ ਸੀ ਜੀ।
ਲੇਕਿਨ ਇਹਨਾਂ ਨੇ ਆਪਣੀ ਜਿਹੜੀ ਡਿਊਟੀ ਵਿੱਚ ਕੁਤਾਹੀ ਬਿਲਕੁਲ ਕਰੀ ਹੋਈ ਨਹੀਂ ਅੱਜ ਤੱਕ।
ਪਿੱਛੇ ਪਰਿਵਾਰ ਦੀ ਗੱਲ ਕਰੀਏ, ਪਰਿਵਾਰ 'ਚ ਕੌਣ ਕੌਣ ਹੈ ਜੀ ਇਹਨਾਂ ਦੇ?
ਪਰਿਵਾਰ 'ਚ ਇਹਨਾਂ ਦੇ ਭਾਈ ਭਤੀਜੇ ਅਤੇ ਮੇਰੇ ਖਿਆਲ ਭਾਈ ਤਾਂ ਸ਼ਾਇਦ ਨਹੀਂ ਸਵਰਗਵਾਸ ਹੋ ਗਏ ਹੋਣੇ, ਭਤੀਜੇ ਉਹ ਅੱਜ ਵੀ ਇੱਥੇ ਪਹੁੰਚੇ ਇਹਨਾਂ ਦੇ ਸੰਸਕਾਰ ਮੌਕੇ।
ਹੂੰ ਜੀ।
ਪਿਛਲੇ ਸਾਲ ਵੀ ਅਸੀਂ ਇਹਨਾਂ ਦੇ ਲਈ ਪ੍ਰੋਗਰਾਮ ਅਸੀਂ ਇੱਕ ਕਰਵਾਇਆ ਸੀਗਾ, ਇਹਨਾਂ ਦੀ ਸਿਹਤਯਾਬੀ ਲਈ ਅਖੰਡ ਅਖੰਡ ਪਾਠ ਸਾਹਿਬ ਅਸੀਂ ਕਰਵਾਇਆ ਸੀਗਾ। ਉਦੋਂ ਵੀ ਇਹਨਾਂ ਨੂੰ ਅਸੀਂ ਸੱਦਾ ਪੱਤਰ ਦਿੱਤਾ ਸੀ, ਉਦੋਂ ਵੀ ਸਾਰਾ ਪਰਿਵਾਰ, ਆਹ ਜਿਹੜੀਆਂ ਤੁਸੀਂ ਫੋਟੋਆਂ ਦੇਖਦੇ, ਜਿਹੜੀਆਂ ਫੋਟੋਆਂ ਲੱਗੀਆਂ, ਸਾਰਾ ਪਰਿਵਾਰ ਇੱਥੇ ਆਇਆ ਸੀਗਾ। ਪਰਿਵਾਰ ਬਹੁਤ ਖੁਸ਼ ਹੋਇਆ, ਇਹ ਵੀ ਪਰਿਵਾਰ ਨੂੰ ਦੇਖ ਕੇ ਬਹੁਤ ਖੁਸ਼ ਹੋਏ ਵੀ ਮੇਰੇ ਮ ਮਤਲਬ ਮੇਰੇ ਸਕੇ ਸੰਬੰਧੀ ਮੈਨੂੰ ਮਿਲਣ ਆਏ ਹੈ। ਸੋ
ਅੱਜ ਅ, ਸੇਵਾ ਸੰਭਾਲ ਕਰਦੇ ਆ ਉਹ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਜਾ ਬੈਠੇ। ਕਿਵੇਂ ਦੇ ਹੁਣ ਜੇ ਪਿੰਡ ਦੀ ਗੱਲ ਕਰੀਏ, ਪਿੰਡ ਦੇ ਲੋਕਾਂ ਦੀ ਅਵਸਥਾ ਕਿਹੋ ਜਿਹੀ?
ਦੇਖੋ ਜੀ, ਪਿੰਡ ਵਿੱਚ ਜਿਵੇਂ ਕਹਿ ਦਿੰਦੇ ਕੋਈ ਮਾਤਮ ਛਾਇਆ ਹੋਇਆ, ਇਸ ਤਰ੍ਹਾਂ ਦਾ ਮਾਹੌਲ ਹੈ। ਬੀਬੀਆਂ ਬੈਠੀਆਂ ਬਾਹਰ ਹੈ ਜੀ, ਜਦ ਤੋਂ ਪਤਾ ਲੱਗਿਆ ਸਾਰੀ ਇੱਥੇ ਮਤਲਬ ਇੱਥੇ ਹਾਜ਼ਰ ਹੋ ਗਏ ਹੈ। ਇਹ ਨਹੀਂ ਕਿ ਬੇਗਾਨਾ ਕੋਈ ਨਹੀਂ, ਮਤਲਬ ਆਪਣੇ ਨਾਲੋਂ ਇਹਨਾਂ ਨੂੰ ਸਭ ਨੇ ਵੱਧ ਸਮਝਿਆ।
ਸੋ ਸੇਵਾ ਕਰਦੇ ਸਮੇਂ ਕਿਵੇਂ ਰਹਿੰਦੇ ਸੀ, ਕਿਵੇਂ ਦਾ ਸੁਭਾਅ ਸੀ? ਅ, ਗੁਰੂ ਦੇ ਕਹਿੰਦੇ ਵੀ ਮਰਿਆਦਾ ਨੂੰ ਲੈ ਕੇ ਕਾਫੀ ਜਿਹੜੇ ਸਖਤ ਸੀ।
ਦੇਖੋ ਜੀ, ਸੁਭਾਅ ਇਹਨਾਂ ਦਾ ਮਤਲਬ ਇੱਕ ਬਹੁਤ ਵਧੀਆ ਸੁਭਾਅ ਸੀਗਾ, ਲੇਕਿਨ ਥੋੜ੍ਹੇ ਜਿਹੇ ਗੁੱਸੈਲੀ ਸੀਗੇ। ਕੋਈ ਕੁਤਾਹੀ ਕਰਦਾ ਸੀਗਾ ਅਤੇ ਉਹਦੇ ਨਾਲ ਇਹ ਬਰਦਾਸ਼ਤ ਨਹੀਂ ਸੀ ਕਰਦੇ, ਭਾਵੇਂ ਕੁਛ ਵੀ ਹੋ ਜੇ, ਵੀ ਖਾਸ ਕਰਕੇ ਆਪਣਾ ਦਰਬਾਰ ਸਾਹਿਬ ਦੇ ਮਾਮਲੇ 'ਚ ਵੀ ਕਿਸੇ ਕਿਸੇ ਕਿਸਮ ਦੀ ਜਿਵੇਂ ਕੋਈ ਨੰਗੇ ਪੈਰੀਂ ਆ ਗਿਆ ਜਾਂ ਜੁਰਾਬਾਂ ਪਾ ਕੇ ਆ ਗਿਆ, ਅਤੇ ਇਸ ਤਰ੍ਹਾਂ ਦਾ ਮਤਲਬ ਕਿਸੇ ਨੂੰ ਕਰਨ ਨਹੀਂ ਸੀ ਦਿੰਦੇ ਹੈਗੇ।
ਬਰਦਾਸ਼ਤ ਜੀ ਜੀ ਠੀਕ ਹੈ। ਕਰ ਸਰਪੰਚ ਸਾਹਿਬ, ਕੀ ਕਹੋਗੇ ਅੱਜ ਅ, ਸੰਤ ਮਹਾਂਪੁਰਸ਼ ਹੈ ਸਾਡੇ ਲਈ ਤਾਂ ਬਾਬਾ ਜੋਗਿੰਦਰ ਸਿੰਘ ਜੀ, ਜੋ ਆਪਣਾ ਸਰੀਰਕ ਚੋਲਾ ਤਿਆਗ ਕਰ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਜਾ ਬਿਰਾਜੇ, ਸਮੁੱਚਾ ਪਿੰਡ ਇਕੱਠਾ ਹੋਇਆ ਹੈ, ਸੰਸਕਾਰ ਕੀਤਾ ਜਾ ਰਿਹਾ, ਬਬਾਨ ਕੱਢੇ ਜਾ ਰਹੇ ਜੀ।
ਸਾਡੇ ਪਿੰਡ ਨੂੰ ਤਾਂ ਬਹੁਤ ਦੇਣ ਸੀ ਇਹਨਾਂ ਦੀ, ਇਹਨਾਂ ਦੀ ਅਤੇ ਇਹਨਾਂ ਦੇ ਪਰਿਵਾਰ ਦੀ। ਅਤੇ ਅਸੀਂ ਇਹਨਾਂ ਦੀ ਸਾਰੀ ਜਣੋ ਜਿੰਨੀ ਦੇਰ ਮੈਂ ਬੈਠਾ ਅਤੇ ਸਾਡੇ ਜਿਹੜੇ ਹਾਣ ਪ੍ਰਵਾਨ ਦੇ ਹੈਗੇ ਆ, ਜਿਨ੍ਹਾਂ ਨੇ ਇਹਨਾਂ ਨੂੰ ਦੇਖਿਆ, ਉਹ ਤਾਂ ਇਹਦੀ ਸੇਵਾ ਨੂੰ ਭੁੱਲ ਨਹੀਂ ਸਕਦੇ। ਨਾ ਅਸੀਂ ਇਹਨਾਂ ਇਹਨਾਂ ਦਾ ਇਹਨਾਂ ਦੇ ਪਰਿਵਾਰ ਦਾ ਕੋਈ ਲੇਖਾ ਨਹੀਂ ਦੇ ਸਕਦੇ। ਇਸੇ ਲਈ ਅਸੀਂ ਪਹਿਲਾਂ ਸਤੰਬਰ ਦੇ ਵਿੱਚ ਇਹਨਾਂ ਦਾ ਪਰਿਵਾਰ ਦਾ ਅਤੇ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਵੀ ਤਾਂ ਕਿ ਪਰਿਵਾਰ ਨੂੰ ਵੀ ਕੁਛ ਮਹਿਸੂਸ ਹੋਵੇ ਵੀ ਹਾਂ ਸਾਡੇ ਬਜ਼ੁਰਗ ਦਾ ਵੀ ਸਤਿਕਾਰ ਹੈ, ਜੇ ਉਹ ਸਾਡੇ ਪਿੰਡ ਵਿੱਚ ਰਹਿ ਕੇ ਰਹਿ ਰਹੇ ਹੈ ਅਤੇ ਅਸੀਂ ਵੀ ਉਹਨਾਂ ਦਾ ਸਤਿਕਾਰ ਕਰ ਰਹੇ ਹਾਂ। ਅਤੇ ਉਹਨਾਂ ਨੇ ਵੀ ਬਹੁਤ ਇਹ ਚੀਜ਼ ਨੂੰ ਬਹੁਤ ਮਹਿਸੂਸ ਕੀਤਾ, ਉਹਨਾਂ ਨੇ ਸਾਡਾ ਵੀ ਸਤਿਕਾਰ ਕੀਤਾ। ਅਤੇ ਬਾਕੀ ਤਾਂ ਜਦੋਂ ਵੀ ਇਹਨਾਂ ਨੇ ਕਿਤੇ ਕਹਿਣਾ ਵੀ ਮੈਂ ਹੁਣ ਜਾਣਾ, ਬਹੁਤ ਘੱਟ ਗਏ ਹੈ, ਜੇ ਕਿਤੇ ਗਏ ਤਾਂ ਕਹਿ ਦਿੰਦੇ ਸੀ ਵੀ ਤੁਸੀਂ ਸੇਵਾ ਕਰ ਦਿਓ ਸੁਬਾਹ ਸ਼ਾਮ।
ਇੰਨਾ ਲੰਮਾ ਸਮਾਂ ਤਾਂ ਕੋਈ ਕਹਿੰਦੇ ਪਾਠੀ ਬਹੁਤ ਮੁਸ਼ਕਲ ਨਾਲ ਟਿਕਦੇ ਆ।
ਨਹੀਂ ਜੀ, ਕੋਈ ਕੋਈ ਨਹੀਂ ਟਿਕਦਾ।
ਅੱਜ ਦੇ ਅੱਜ ਦੇ ਟਾਈਮ ਦੀ ਵੀ ਗੱਲ ਕਰੀਏ ਤਾਂ ਲੋਕ ਕਾਫੀ ਜਿਹੜੀਆਂ ਵਿਚਾਰ ਚਰਚਾਵਾਂ ਚੱਲਦੀਆਂ ਪਾਠੀਆਂ ਨੂੰ ਲੈ ਕੇ, ਪਰ ਤੁਹਾਡੇ ਪਿੰਡ ਦੀ ਵੀ ਸਿਫਤ ਹੈ ਵੀ ਚਲੋ ਜੇ ਪਿਆਰ ਬਣਿਆ, ਪਿੰਡ ਦੇ ਲੋਕ ਵੀ ਚੰਗੇ ਹੈ ਤਾਂ ਹੀ ਇੰਨਾ ਸਮਾਂ ਇਹ ਵੀ ਰੁਕੇ ਹੈ।
ਨਹੀਂ, ਇਹ ਸਹੀ ਗੱਲ ਹੈ। ਹਾਂਜੀ ਹਾਂਜੀ, ਅੱਜ ਤੱਕ ਅਸੀਂ ਇਹਨਾਂ ਨੂੰ ਕੋਈ ਸਵਾਲ ਕੀਤਾ ਹੀ ਨਹੀਂ ਵੀ ਤੁਸੀਂ ਕੀ ਕਰਦੇ ਆ, ਕੀ ਨਹੀਂ ਕਰਦੇ। ਜੋ ਇਹਨਾਂ ਨੂੰ ਪੂਰੀ ਇਹਨਾਂ ਦੇ ਉਹ ਸੀ, ਇਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਜੋ ਮਰਜ਼ੀ ਕਰਨ, ਅਸੀਂ ਇਹਦੇ ਨਾਲ ਸਹਿਮਤ ਹੁੰਦੇ ਸੀ। ਜਦੋਂ ਇਹਨਾਂ ਨੇ ਕਿਤੇ ਸਾਨੂੰ ਤਾਂ ਕਦੇ ਪਿੰਡ ਦਿਆਂ ਨੇ ਇਹ ਨਹੀਂ ਕਿਹਾ ਵੀ ਸਾਨੂੰ ਵੀ ਪੈਸੇ ਕਿੱਥੇ ਗਏ, ਕਿੰਨੇ ਪੈਸੇ ਖਰਚ ਤੇ ਕਿੰਨੇ ਆਏ ਆ। ਇਹਨਾਂ ਜਦੋਂ ਕਿਤੇ ਪ੍ਰੋਗਰਾਮ ਹੋਣਾ ਤਾਂ ਆ ਕੇ ਉਸੀ ਟਾਈਮ ਸਾਨੂੰ ਅਨਾਊਂਸ ਕਰ ਦਿੰਦੇ ਸੀ ਵੀ ਅੱਜ ਸਹਿਜ ਪਾਠ ਹੋਇਆ ਜਾਂ ਕਿਸੇ ਦਾ ਮਰਗਤ ਦਾ ਭੋਗ ਹੋਇਆ, ਵੀ ਇੰਨੇ ਪੈਸੇ ਇੰਨੇ ਰੁਪਈਏ, ਸਾਰਾ ਕੁਛ ਡਿਟੇਲ ਵੀ ਦੱਸ।
ਇੱਕ ਗੱਲ ਇਹ ਵੀ ਸੁਣਨ ਚ ਆਈ ਹੈ ਵੀ ਗੁਰੂ ਘਰ ਦੇ ਜਿਹੜੇ ਉੱਪਰ ਮਹਾਰਾਜ ਦਾ ਪ੍ਰਕਾਸ਼ ਹੈ, ਗੋਲਕ ਨਹੀਂ ਰੱਖੀ ਗਈ।
ਹਾਂਜੀ, ਗੋਲਕ ਕੋਈ ਨਹੀਂ ਰੱਖੀ ਹੈਗੀ। ਗੋਲਕ ਸਾਨੂੰ ਵਿਸ਼ਵਾਸ ਸੀ।
ਹੂੰ
ਜੇ ਜਦੋਂ ਵਿਸ਼ ਗੋਲਕ ਤਾਂ ਰੱਖੀ ਜਾਂਦੀ ਹੈ ਵੀ ਜੇ ਸਾਨੂੰ ਪਾਠੀ ਪਾਠੀ ਸਿੰਘ 'ਤੇ ਵਿਸ਼ਵਾਸ ਉੱਠ ਜਾਂਦਾ ਜਾਂ ਸਾਨੂੰ ਪਿੰਡ 'ਤੇ ਵਿਸ਼ਵਾਸ ਉੱਠ ਜਾਂਦਾ। ਸਾਨੂੰ ਪਿੰਡ ਦੇ ਬੱਚਿਆਂ 'ਤੇ, ਪਿੰਡ ਦੇ ਸਭ ਪਰਿਵਾਰਾਂ 'ਤੇ ਸਾਨੂੰ ਪੂਰਾ ਵਿਸ਼ਵਾਸ ਹੈ ਵੀ ਉਹ ਕੋਈ ਨਿੱਕੀ ਨਹੀਂ ਕਰ ਸਕਦੇ, ਨਾ ਇਹਨਾਂ ਦਾ ਕਰਨ ਨੂੰ ਕਿਹਾ ਸੀ। ਇਹਨਾਂ ਤਾਂ ਕਦੇ ਪੱਖਾ ਵੀ ਨਹੀਂ ਪ੍ਰੋਪਰ ਲਾਇਆ ਵੀ ਪੱਖੀ ਝੱਲ ਕੇ ਸਾਰ ਲਿਆ ਵੀ ਕਿ ਵੀ ਬਿਜਲੀ ਦਾ, ਹਾਂ ਬਿਜਲੀ ਦਾ ਬਿੱਲ ਬਿੱਲ ਬਿਜਲੀ ਦਾ ਬਿੱਲ ਨਾ ਆਵੇ।
ਹੂੰ ਵੀ ਗੁਰੂ ਘਰ ਦਾ ਖਰਚਾ ਹੋਊਗਾ, ਬਿਜਲੀ ਦਾ।
ਬਿਲਕੁਲ ਸਾਦਾ ਖਾ ਖਾ ਕੇ ਵੀ ਆਪਣਾ ਟਾਈਮ ਪਾਸ ਕੀਤਾ, ਕਿਸੇ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕੀਤਾ, ਚਾਹ ਨਹੀਂ ਪੀਤੀ।
ਜੀ।
ਚਾਹ ਨੂੰ ਪਹਿਲਾਂ ਪਹਿਲਾਂ ਜਦੋਂ ਆਏ ਸੀ ਉਸ ਟਾਈਮ ਕਹਿੰਦੇ ਸੀ ਵੀ ਚਾਹ, ਕਹਿੰਦਾ ਵੀ ਮੈਂ ਕਿਹਾ ਵੀ ਇਹ ਤਾਂ ਅਮਲ ਹੈ, ਮੈਂ ਤਾਂ ਚਾਹ ਨੂੰ ਉਡੀਕੂੰਗਾ।
ਹੂੰ
ਇਹਨੇ ਚਾਹ ਪੀਣੀ ਬੰਦ ਕਰਤੀ, ਚਾਹ ਨਹੀਂ ਪੀਤੀ, ਦੁੱਧ ਵੀ ਨਹੀਂ ਪੀਤਾ। ਲੱਸੀ ਦੇ ਦਿਓ, ਤੁਸੀਂ ਡੋਲਿਓ ਨਾ, ਦੋ ਦਿਨ ਦੀ ਚਾਰ ਦਿਨ ਦੀ ਲੱਸੀ ਰੱਖ ਦਿਓ, ਲੱਸੀ ਪੀਊਂਗਾ, ਚਾਹੇ ਚਾਹੇ ਮਿੱਠਾ ਪਾ ਕੇ ਚਾਹੇ ਆਪਣਾ ਨੂਣ ਪਾ ਕੇ, ਜਿਸ ਤਰ੍ਹਾਂ ਵੀ ਹੁਣ ਵੀ ਲੱਸੀ ਪੀਂਦੇ ਰਹੇ ਮਰਦੇ ਦਮ ਤੱਕ।
ਬਿਲਕੁਲ ਸਾਦਾ ਭੋਜਨ ਜਿਹੜਾ ਲੈਂਦੇ ਰਹੇ।
ਹਾਂ, ਬਿਲਕੁਲ ਸਾਦਾ ਭੋਜਨ, ਦੋ ਰੋਟੀਆਂ ਤਕਰੀਬਨ ਦਸ ਗਿਆਰਾਂ ਕੁ ਵਜੇ ਨੂੰ, ਦੋ ਜਾਂ ਤਿੰਨ ਅਤੇ ਦੋ ਜਾਂ ਤਿੰਨ ਰੋਟੀਆਂ ਆਪਣੇ ਸ਼ਾਮ ਨੂੰ ਦਿਨ ਛਿਪਦੇ ਛਪਾਉਂਦੇ ਨੂੰ ਕਦੇ ਵੀ ਜਣੋ ਕੋਈ ਦੇ ਗਿਆ, ਵਿਚਾਲਾ ਕੁਛ ਨਹੀਂ।
ਵੀਰ, ਕੀ ਨਾਮ ਹੈ ਤੁਹਾਡਾ,
ਮੇਰਾ ਨਾਂ ਗੁਰਨਾਮ ਸਿੰਘ ਹੈ।
ਕਿਹੜੇ ਪਿੰਡ ਤੋਂ, ਜ਼ਿਲ੍ਹਾ?
ਅਸੀਂ ਅਸੀਂ ਸ ਪਿੰਡ ਸੈਦੇ ਵਾਲਾ, ਜ਼ਿਲ੍ਹਾ ਮਾਨਸਾ। ਪਹਿਲਾਂ ਬਠਿੰਡਾ ਸੀਗਾ, ਹੁਣ ਜ਼ਿਲ੍ਹਾ ਮਾਨਸਾ।
ਬਾਬਾ ਜੋਗਿੰਦਰ ਸਿੰਘ ਜੀ ਜੋ ਲੰਮੇ ਸਮੇਂ ਤੋਂ ਪਿੰਡ ਰਾਮਪੁਰ ਟੱਪਰੀਆਂ ਦੇ ਵਿੱਚ ਗ੍ਰੰਥੀ ਸਿੰਘ ਵੱਲੋਂ ਵਜੋਂ ਜਿਹੜੀ ਸੇਵਾ ਨਿਭਾ ਰਹੇ ਸੀ, ਅੱਜ ਆਪਣਾ ਸਰੀਰਕ ਚੋਲਾ ਤਿਆਗ ਕੇ ਗਏ।
ਹਾਂ, ਚਲੋ ਮਾਲਕ
ਤੁਹਾਡੇ ਰਿਸ਼ਤੇ ਵਿੱਚ ਕੀ ਲੱਗਦੇ ਸੀ?
ਸਾਡੇ ਚਾਚਾ ਜੀ ਸੀਗੇ।
ਚਾਚਾ ਜੀ।
ਹੂੰ।
ਕਾਫੀ ਲੰਮੀ ਉਮਰ ਤੋਂ ਜਿਹੜੀ ਭੋਗ ਕੇ ਗਏ ਹੈ ਜੀ, ਦੁਨਿਆਵੀ ਤੌਰ 'ਤੇ ਦੇਖਿਆ ਜਾਵੇ ਅਤੇ ਸੇਵਾ ਵੀ ਕਾਫੀ ਲੰਮੀ ਹੈ।
ਹਾਂਜੀ ਹਾਂਜੀ ਹਾਂਜੀ।
ਕਿਵੇਂ ਦੇਖਦੇ ਹੋ ਇਹਨਾਂ ਦੀ ਸੇਵਾ ਨੂੰ ਜੀ?
ਬਹੁਤ ਵਧੀਆ, ਕੋਈ ਮਾਲਕ ਦੀ ਮਰਜ਼ੀ ਸੀਗੀ ਜਿਹੜੇ ਮਤਲਬ ਸਾਨੂੰ ਛੱਡ ਕੇ ਇੱਧਰ ਆ ਗਏ ਨੇ। ਛੋਟੇ ਹੁੰਦੇ ਤਾਂ ਜਾਂਦੇ ਸੀ ਸਾਡੇ ਕੋਲ, ਮੇਲ ਮਿਲ ਮਿਲਾਪ ਹੀ ਸੀਗਾ ਸਾਡਾ।
ਜੀ।
ਪਰ ਹੁਣ ਜਦੋਂ ਵਾਹਵਾ ਉਮਰ ਹੋਣ 'ਤੇ ਜਦੋਂ ਉਡਾਰੂ ਹੋ ਗਏ ਅਸੀਂ, ਉਸ ਤੋਂ ਬਾਅਦ ਸਾਡੇ ਨਾਲ ਮੋਹ ਨਹੀਂ ਹੈਗਾ ਸੀ। ਪਹਿਲਾਂ ਪਹਿਲਾਂ ਹੈਗਾ ਸੀਗਾ। ਪਹਿਲਾਂ ਜਾਂਦੇ ਮਹੀਨਾ ਮਹੀਨਾ ਰਹਿੰਦੇ ਸਾਡੇ ਕੋਲ, ਸਾਨੂੰ ਫਸਲਾਂ ਬਾਰੇ ਵੀ ਦੱਸਦੇ ਵੀ ਉੱਥੇ ਖੇਤੀ ਇਸ ਤਰ੍ਹਾਂ ਕਰਦੇ ਨੇ, ਤੁਸੀਂ ਵੀ ਇਸ ਤਰ੍ਹਾਂ ਕਰੋ, ਮੱਕੀ ਵਗੈਰਾ ਬਚਾਉਂਦੇ ਸਾਨੂੰ।
ਹੂੰ ਹੂੰ
ਅਤੇ ਉਸ ਤੋਂ ਬਾਅਦ ਫਿਰ ਉੱਥੇ ਸਾਡੇ ਨਾਲ ਨਰਮਾ ਨੁਰਮਾ ਵੀ ਚੁਗਾਉਂਦੇ ਰਹੇ ਨੇ ਪਹਿਲਾਂ ਤਾਂ। ਉਸ ਤੋਂ ਬਾਅਦ ਸਾਡੇ ਨਾਲ ਮੋਹ ਟੁੱਟ ਗਿਆ ਇਹਨਾਂ ਦਾ।
ਅੱਛਾ, ਪਰਿਵਾਰ ਦੀ ਗੱਲ ਕਰੀਏ, ਤੁਹਾਡੇ ਫਾਦਰ ਸਾਹਿਬ ਜਾਂ ਇਹਨਾਂ ਦੇ ਫਾਦਰ ਸਾਹਿਬ ਕਿੰਨੇ ਭੈਣ ਭਰਾ ਸਨ ਉਹ, ਅਤੇ ਫਾਦਰ ਸਾਹਿਬ ਦਾ ਕੀ ਨਾਮ ਹੈ, ਮਾਤਾ ਜੀ ਇਹਨਾਂ ਦੇ ਕੀ ਨਾਮ ਹੈ ਉਹਨਾਂ ਦਾ, ਕੀ ਕੰਮਕਾਰ ਸੀ ਉਹਨਾਂ ਦਾ?
ਤਾਂ ਫਿਰ ਦੇਖੋ, ਠੀਕ ਹੈ, ਇਹ ਪਾਕਿਸਤਾਨ ਨੂੰ ਸੀਗੇ ਜਦੋਂ ਇਹਨਾਂ ਦੇ ਮਾਤਾ ਪਿਤਾ ਜੀ ਗੁ ਗੁਜ਼ਰ ਗਏ ਸੀਗੇ, ਛੋਟੀ ਉਮਰ ਵਿੱਚ ਹੀ ਸੀਗੇ।
ਜੀ।
ਹੁਣ ਇਹ ਸਾਨੂੰ ਇੰਨੀ ਤਾਂ ਨਹੀਂ ਦੱਸਿਆ ਵੀ ਕਿੰਨੀ ਕੁ ਮੇਰੀ ਉਮਰ ਸੀ ਜਦੋਂ ਉਹਨਾਂ ਦੀ ਮ- ਮੌਤ ਹੋਈ ਹੈ, ਪਰ ਪਾਕਿਸਤਾਨ 'ਚ ਇਹਨਾਂ ਦੇ ਮਾਤਾ ਪਿਤਾ ਸਵਰਗਵਾਸ ਹੋ ਗਏ ਸੀਗੇ ਅਤੇ ਇਹ ਚਾਰ ਭਾਈ ਸੀਗੇ, ਇੱਕ ਭੈਣ ਸੀ ਇਹਨਾਂ ਦੀ।
ਜੀ। ਜੀ।
ਅਤੇ ਜਦੋਂ ਇਹਨਾਂ ਨੇ ਸੰਭਾਲੀ ਆ ਆਪਣੀ ਸੁਰਤ ਵਗੈਰਾ, ਅਤੇ ਉਸ ਤੋਂ ਬਾਅਦ ਇਹਨਾਂ ਦੇ ਵੱਡੇ ਭਾਈ ਦਾ ਵਿਆਹ ਹੋਇਆ ਸੀਗਾ ਪਾਕਿਸਤਾਨੀ, ਭੈਣ ਦਾ ਵੀ ਉੱਧਰ ਹੀ ਹੋਇਆ ਹੋਇਆ ਸੀਗਾ। ਸਾਡੇ ਜਿਹੜੇ ਬਜ਼ੁਰਗ ਸੀਗੇ ਅਤੇ ਇਹਨਾਂ ਤੋਂ, ਸਾਡੇ ਬਜ਼ੁਰਗਾਂ ਤੋਂ ਵੱਡਾ ਸੀਗਾ ਇੱਕ ਸਾਡਾ ਤਾਇਆ ਜੀ, ਉਹਨਾਂ ਦਾ ਵਿਆਹ ਨਹੀਂ ਹੋਇਆ ਸੀਗਾ ਅਤੇ ਸਾਡੇ ਬਜ਼ੁਰਗ ਜਿਹੜੇ ਸੀ ਉਹ ਵਿਆਹੇ ਹੋਏ ਸੀਗੇ। ਉਦੋਂ ਪਾਕਿਸਤਾਨ ਜਦੋਂ ਬਣਿਆ, ਉਦੋਂ ਉਹਨਾਂ ਦੀ ਮੈਰਿਜ ਹੋਈ ਹੋਈ ਸੀ।
ਹੂੰ
ਇਹ ਸਾਡੇ ਵੱਡੇ ਭਾਈ ਜੀ ਨੇ, ਇਹਨਾਂ ਦੇ ਉਦੋਂ ਡ ਡੇਟ ਆਫ ਬਰਥ ਸਾਰੀ ਸਵਾ ਕੁ ਮਹੀਨੇ ਦੀ ਸੀ।
ਜੀ। ਹੂੰ ਜੀ।
ਮਾਤਾ ਜੀ ਸਾਡੀ ਦੱਸਦੇ ਸੀ ਵੀ ਸਵਾ ਕੁ ਮਹੀਨੇ ਦੇ ਸਨ ਇਹ ਜਦੋਂ ਪਾਕਿਸਤਾਨ ਬਣਿਆ।
ਇਹ ਕੀ ਕਾਰਨ ਹੈ, ਮਤਲਬ ਉਸ ਜ਼ਿਲ੍ਹੇ ਤੋਂ ਆ ਕੇ ਇੱਧਰ ਮੋਹਾ ਰੋਪੜ ਦੇ ਵਿੱਚ, ਮੋਹਾਲੀ ਦੇ ਵਿੱਚ ਸ਼ਿਫਟ ਹੋ ਗਏ?
ਇਹ ਸਾਡੇ ਨਾਲ ਤਾਂ ਨਾ ਜਦੋਂ ਵਿਛੋੜਾ ਹੋਇਆ ਆਪਾਂ ਹਿੰਦੁਸਤਾਨ ਅਤੇ ਪਾਕਿਸਤਾਨ 'ਚ, ਉਦੋਂ ਇਹ ਸਾਡੇ ਨਾਲ ਨਿਖੜ ਹੀ ਗਏ ਨੇ।
ਜੀ। ਓਕੇ।
ਹਾਂਜੀ, ਇਹ ਸਾਡੇ ਬਜ਼ੁਰਗਾਂ ਨਾਲ ਨਹੀਂ ਰਹੇ, ਇਹ ਆਪਦੇ ਅੱਡ ਹੀ ਰਹੇ ਨੇ, ਗੁ- ਗੁਰਦੁਆਰਿਆਂ 'ਚ ਰਹੇ ਨੇ, ਮਾੜਾ ਮੋਟਾ ਪਾਠ ਪੂਜਾ ਕਰਦੇ ਸੀਗੇ। ਸਭ ਤੋਂ ਪਹਿਲਾਂ ਬਿਹਾਰ ਦੱਸਦੇ ਸੀ ਵੀ ਅਸੀਂ ਬਿਹਾਰ ਗਏ ਸੀਗੇ, ਉਹ ਪਟਨਾ ਸਾਹਿਬ।
ਹੂੰ
ਉੱਥੇ ਇਹਨਾਂ ਨੂੰ ਕੋਈ ਟੈਲੀਫੋਨ ਦੀ ਨੌਕਰੀ ਵਗੈਰਾ ਮਿਲੀ ਹੋਈ ਸੀ ਅਤੇ ਉੱਥੇ ਸੌ ਕੁ ਰੁਪਈਆ ਕਹਿੰਦਾ ਵੀ ਮਹੀਨੇ ਦੀ ਤਨਖਾਹ ਵੀ ਮੇਰੀ ਬੱਝੀ ਸੀ। ਪਤਾ ਨਹੀਂ ਦੋ ਮਹੀਨੇ ਲਈ ਜਾਂ ਸਾਲ ਲਈ, ਸਾਨੂੰ ਨਹੀਂ ਪਤਾ ਇਸ ਬਾਰੇ, ਅਤੇ ਆਪ ਦੱਸਦੇ ਹੁੰਦੇ ਸਾਨੂੰ ਆ ਕੇ।
ਜੀ। ਹੂੰ ਜੀ। ਬਚਪਨ ਦੀ ਕੋਈ ਯਾਦ ਹੈ, ਕੋਈ ਪਤਾ ਹੋਵੇ ਜੀ ਇਹਨਾਂ ਬਾਰੇ?
ਹਾਂ, ਇਹਨਾਂ ਦੇ ਬਚਪਨ ਬਾਰੇ ਸਾਨੂੰ ਤਾਂ ਨਹੀਂ, ਸਾਨੂੰ ਤਾਂ ਇੱਧਰ ਆ ਕੇ ਪਤਾ ਲੱਗਿਆ ਵੀ ਪਹਿਲਾਂ ਸਾਡੇ ਨਾਲ ਮਿਲ ਮਿਲਾਪ ਰੱਖਦੇ ਸੀ।
ਕਿਹੋ ਜਿਹਾ ਸੁਭਾਅ ਸੀ ਬਚਪਨ ਦਾ?
ਉਸ ਤੋਂ ਬਾਅਦ ਤਾਂ ਫਿਰ ਗੁਰਦੁਆਰਾ ਸਾਹਿਬ ਹੀ ਰਹੇ ਨੇ ਇਹ, ਗੁਰਦੁਆਰੇ ਕੰਨੀ ਸਾਰੀਆਂ ਗੱਲਾਂ ਕਰਦੇ ਰਹੇ ਨੇ ਵੀ ਜੋ ਵੀ ਹੈ ਵੀ ਪਰਮਾਤਮਾ ਹੀ ਹੈ, ਵੀ ਇਸ ਦੁਨੀਆ ਦਾ ਦਿਨ ਮਤਲਬ ਬਣ ਬਣਾਵਟੀ ਹੈ।
ਹੂੰ ਹੂੰ ਕਾਫੀ ਜਿਹੜਾ ਲੰਮੀ ਸੇਵਾ ਹੈ ਜੀ, ਅਠੱਤਰ ਸਾਲ, ਬਹੁਤ ਲੰਮਾ ਸਮਾਂ ਹੈ।
ਹਾਂਜੀ ਹਾਂਜੀ, ਉਹ ਇਹਨਾਂ ਇਹਨਾਂ ਨੂੰ ਹਾਂਜੀ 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 ਬਾਈ ਇੱਕੋ ਪਿੰਡ ਹੀ ਰਹੇ ਨੇ, ਇੱਥੇ ਹੀ ਦੱਸਦੇ ਨੇ।
ਕਈਆਂ ਤਾਂ ਇੰਨੀ ਉਮਰ ਵੀ ਨਹੀਂ ਮਿਲਦੀ ਹੈਗੀ ਜੀ ਜਿੰਨੀ ਇਹ ਸੇਵਾ ਕਰਕੇ ਗਏ।
ਪਹਿਲਾਂ ਸੰਤਾਂ ਦੇ ਲੜ ਲੁੜ ਲੱਗੇ ਹੋਏ ਸੀਗੇ, ਉਹਨਾਂ ਨੇ ਕਿਤੇ ਇੱਥੇ ਭੇਜਿਆ ਪਿੰਡ 'ਚ।
ਠੀਕ ਹੈ।
ਜੀਤ ਸਿੰਘ ਹੈ ਜੀ, ਮੈਂ ਇਸੇ ਪਿੰਡ ਦਾ ਰਹਿਣੇ ਵਾਲਾ।
ਠੀਕ ਹੈ ਜੀ।
ਕਾਫੀ ਦੇਰ ਤੋਂ, ਮਤਲਬ ਅਸੀਂ ਬਾਬਾ ਜੀ ਦੇ ਜਨਮ ਤੋਂ ਪਹਿਲਾਂ, ਸਾਡੇ ਜਨਮ ਤੋਂ ਪਹਿਲਾਂ ਹੀ ਇੱਥੇ ਇਹ ਸੇਵਾ ਕਰ ਰਹੇ ਹਾਂ। ਬਹੁਤ ਕੁਛ ਜ਼ਿੰਦਗੀ ਦੇ ਵਿੱਚ ਇਹਨਾਂ ਕੋਲੋਂ ਸੁਣਿਆ, ਇਹਨਾਂ ਦੀ ਜ਼ਿੰਦਗੀ ਦੇ ਬਾਰੇ ਵਿੱਚ ਵੀ ਬੜਾ ਕੁਛ ਸੁਣਿਆ।
ਪਰ ਇਸ ਟਾਈਮ ਮੈਂ ਇਹਨਾਂ ਦੀ ਜ਼ਿੰਦਗੀ ਦਾ ਇੱਕ ਪੱਖ ਦੱਸਣ ਲੱਗਿਆ ਵੀ ਇਹਨਾਂ ਦੀ ਸਕੂਲੀ ਪੜ੍ਹਾਈ ਬਿਲਕੁਲ ਹੈ ਨਹੀਂ ਸੀਗੀ।
ਜੀ। ਓਕੇ।
ਇਹ ਦੱਸਦੇ ਹੁੰਦੇ ਸੀ ਵੀ ਅਸੀਂ ਪਿੰਡ ਦੇ ਵਿੱਚ ਕਿਸੇ ਪੰਡਿਤ ਕੋਲੋਂ ਪੜ੍ਹੇ ਹੋਏ, ਪੰਜਾਬੀ ਸਿੱਖੀ ਉੱਥੇ। ਜਿਹੜੀ ਅੱਜ ਦੇ ਸਮੇਂ ਵਿੱਚ ਮਤਲਬ ਜਿਹੜੀ ਚੀਜ਼ ਦੀ ਬੜੀ ਲੋੜ ਹੈ, ਸਾਡੇ ਬੱਚੇ ਪੰਜਾਬੀ ਤੋਂ ਦੂਰ ਪਿੱਛੇ ਹਟਦੇ ਜਾ ਰਹੇ ਹੈ। ਪੰਜਾਬੀ ਜੇ ਕਿਸੇ ਨੂੰ ਆਉਂਦੀ, ਮੈਂ ਕਹਿੰਦਾ ਚੰਗੇ ਚੰਗੇ ਪੜ੍ਹਿਆ ਲਿਖਿਆ ਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ।
ਹੂੰ।
ਇਹ ਪੰਜਾਬੀ ਇੰਨੀ ਵਧੀਆ ਪੜ੍ਹਦੇ ਸੀਗੇ ਵੀ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ। ਇਹਨਾਂ ਨੂੰ ਮਤਲਬ ਜਿੰਨੀਆਂ ਵੀ ਲਗਾ ਮਾਤਰਾ ਦਾ ਕਿੰਨਾ ਕੁ ਗਿਆਨ, ਉਹ ਅਸੀਂ ਮਤਲਬ ਉਹਦਾ ਬਿਆਨ ਨਹੀਂ ਕਰ ਸਕਦੇ।
ਕੋਈ ਨਹੀਂ। ਹੂੰ।
ਇਹ ਗੁਰਬਾਣੀ ਦੇ ਵਿੱਚ ਅੱਜ ਦੇ ਗ੍ਰੰਥੀ ਸਿੰਘ ਉਹ ਜਿਹੜੀ ਇਕੱਠੀ ਅੱਖਰਾਂ ਵਾਲੀ ਬੀੜ ਹੁੰਦੀ ਹੈ, ਉਹਨੂੰ ਪੜ੍ਹਨ ਤੋਂ ਸਾਰੇ ਡਰਦੇ ਹੈ।
ਜੀ। ਜੀ।
ਸਾਡੇ ਪਿੰਡ 'ਚ ਇੱਥੇ ਤੱਕ ਵੀ ਵਾਕਿਆ ਹੋਇਆ ਵੀ ਮਹਾਰਾਜ ਦੀ ਬੀੜ ਕਿਸੇ ਦੇ ਘਰ ਚਲੇ ਗਈ, ਉਹ ਜਿਹੜੀ ਇਕੱਠੇ ਅੱਖਰਾਂ ਵਾਲੀ, ਉਹ ਵਾਪਸ ਮਤਲਬ ਮੋੜ ਕੇ ਦੁਬਾਰਾ ਬੀੜ ਦੂਜੀ ਲਿਜਾਣੀ ਪੈ ਗਈ।
ਲੜੀਵਾਰ।
ਪਰ ਇਹਨਾਂ ਦੀ ਦੇਖੋ ਇੰਨਾ ਤਜਰਬਾ ਸੀ ਉਹਨੂੰ ਪੜ੍ਹਨ ਦਾ ਵੀ ਇਹਨਾਂ ਨੇ ਕਿੰਨਾ ਕੁ ਉਹ ਬੀੜ ਨੂੰ ਅੱਜ ਵੀ ਮਤਲਬ ਹੁਣ ਤੱਕ ਵੀ ਪੜ੍ਹਦੇ ਰਹੇ ਹੈ, ਜਦ ਤੱਕ ਇਹਨਾਂ ਦੇ ਵਿੱਚ ਮਤਲਬ ਦਮ ਰਿਹਾ ਪੜ੍ਹਨ ਦਾ।
ਜੀ। ਜੀ।
ਮਤਲਬ ਮੇਰੇ ਕਹਿਣ ਦਾ ਮਤਲਬ ਵੀ ਹੁਣ ਜਿਹੜੇ ਹੁਣ ਵਾਲੇ ਬੱਚਿਆਂ ਨੂੰ ਵੀ ਆਪਣੀ ਪੰਜਾਬੀ ਦੇ ਨਾਲ ਜੁੜਨਾ ਚਾਹੀਦਾ। ਪੰਜਾਬੀ ਭਾਸ਼ਾ ਤੋਂ ਜਿਹੜੇ ਟੁੱਟਦੇ ਜਾ ਰਹੇ ਨੇ, ਪੰਜਾਬੀ ਭਾਸ਼ਾ ਇਹਨਾਂ ਤੋਂ ਸੇਧ ਲੈ ਕੇ ਘੱਟੋ ਘੱਟ ਪੰਜਾਬੀ ਭਾਸ਼ਾ ਨਾਲ ਜੁੜਨਾ ਚਾਹੀਦਾ। ਇੰਨੇ ਕੁ ਮੈਂ ਕਹਿਣਾ ਚਾਹੁੰਦਾ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਤਾਰ ਸਿੰਘ।
ਅਵਤਾਰ ਸਿੰਘ?
ਹਾਂਜੀ, ਤਾਰ ਸਿੰਘ।
ਤਾਰ ਤਾਰ ਸਿੰਘ। ਅ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਨਾਸੀ ਸਾਲ ਜਾ ਰਹੀ।
ਇਹ ਅ, ਜਿਹੜੇ ਬਾਬਾ ਜੋਗਿੰਦਰ ਸਿੰਘ ਜੀ, ਇਸ ਭਰਾ ਸੀ ਤੁਹਾਡੇ?
ਨਾ, ਸਾਡੇ ਚਾਚਾ ਜੀ, ਚਾਚਾ ਜੀ ਨੇ।
ਹਾਂਜੀ, ਚਾਚਾ ਜੀ। ਮਤਲਬ ਦੱਸ- ਤੁਹਾਨੂੰ ਸੋਝੀ ਸੀ ਜਦੋਂ ਪਰਿਵਾਰ ਨੂੰ ਇਹ ਛੱਡ ਕੇ ਆਏ ਜਾਂ ਤੁਸੀਂ ਉਸ ਟਾਈਮ ਤੁਹਾਨੂੰ ਪਤਾ ਨਹੀਂ?
ਨਹੀਂ ਨਾ।
ਫਿਰ ਕਿੰਨੇ ਕੁ ਸਮੇਂ ਬਾਅਦ ਮਤਲਬ ਇਹ ਮਿਲਣ ਆਏ ਤੁਹਾਨੂੰ ਜਾਂ ਮਿਲਦੇ ਰਹਿੰਦੇ ਸੀ, ਕੋਈ ਯਾਦ ਕੋਈ ਦੱਸੋ?
ਇਹ ਕੋਈ ਸੱਠ 'ਚ ਬਾਹਠ 'ਚ ਉਦੋਂ ਸਾਡੇ ਕੋਲ ਗਏ ਨੇ ਇੱਕ ਦੋ ਵਾਰੀ।
ਠੀਕ ਹੈ ਜੀ।
ਹਾਂਜੀ।
ਕੋਈ ਦੱਸਦੇ ਤੇ ਵੀ ਮੈਂ ਕਿੱਥੇ ਰਹਿਣਾ ਹੈ, ਕੀ ਕਰਦਾ ਹੈ?
ਹਾਂ, ਨਾ, ਕਿਸੇ ਨੂੰ ਨਹੀਂ।
ਹਾਂਜੀ। ਇਹ ਨਹੀਂ ਤੇ ਦੱਸਦੇ ਵੀ ਮੈਂ ਫਲਾਣੇ ਪਿੰਡ 'ਚ ਫਲਾਣੇ ਜ਼ਿਲ੍ਹੇ 'ਚ ਰਹਿਣਾ ਹੈ?
ਨਾ ਨਾ, ਕੋਈ ਦੱਸਿਆ ਨਹੀਂ। ਉਹ ਤੋਂ ਬਾਅਦ ਜਦੋਂ ਤੀਜੀ ਵਾਰੀ ਗਏ ਨਾ, ਫਿਰ ਦੱਸਿਆ ਵੀ ਮੈਂ ਇੱਥੇ ਰਹਿੰਦਾ।
ਅੱਛਾ ਜੀ।
ਹਾਂਜੀ
ਫਿਰ ਜ਼ਿਲ੍ਹਾ ਰੋਪੜ ਕੁਰਾਲੀ ਦੇ ਨੇੜੇ ਪਿੰਡ ਹੈ ਜੀ, ਉੱਥੇ ਰਹਿ ਰਹੇ।
ਹਾਂਜੀ, ਹਾਂ। ਅਸੀਂ ਤਾਂ ਛੋਟੇ, ਅਸੀਂ ਤਾਂ ਨਹੀਂ ਸੀ, ਇਹਦੇ ਭਾਣਜੇ ਸਨ, ਇਹਦੇ ਭਰਾ ਸਨ, ਉਹ ਆਉਂਦੇ ਰਹੇ ਇੱਥੇ।
ਹੂੰ। ਕਾਫੀ ਲੰਮੀ ਲੰਮਾ ਸਮਾਂ ਜਿਹੜੀ ਸੇਵਾ ਕੀਤੀ ਹੈ ਜੀ। ਮਾਣ ਤਾਂ ਮਹਿਸੂਸ ਹੋ ਰਿਹਾ ਵੀ ਸਾਡੇ ਪਰਿਵਾਰ ਦੇ ਜੀ ਹੈ ਜਿਨ੍ਹਾਂ ਨੇ ਗੁਰੂ ਘਰ ਦੀ ਇੰਨੀ ਸੇਵਾ ਕੀਤੀ ਹੈ।
ਬਹੁਤ ਮੁਸ਼ਕਲ ਹੈ ਜੀ, ਮੁਸ਼ਕਲ ਬਹੁਤ ਹੈ ਜੀ। ਗੁਰੂ ਘਰ ਦੀ ਸੇਵਾ ਇੰਨਾ ਚਿਰ ਕਰ ਹੀ ਨਹੀਂ ਸਕਦਾ, ਨਹੀਂ ਹੁੰਦੀ।
ਹੂੰ। ਅੱਜ ਸਾਰਾ ਪਿੰਡ ਪਹੁੰਚ ਰਿਹਾ ਜੀ।
ਹਾਂਜੀ
ਕਮਾਈ ਜਿਹੜੀ ਇਹਨਾਂ ਨੇ ਕੀਤੀ ਹੋਈ ਹੈ ਉਹ ਸੇਵਾ ਨਮਸਕਾਰ ਕਰਨ ਲਈ।
ਹਾਂਜੀ
ਨਹੀਂ ਤਾਂ ਕਈ ਵਾਰ ਹੁੰਦਾ ਵੀ ਰਿਸ਼ਤੇਦਾਰ ਵੀ ਛੱਡ ਦਿੰਦੇ ਆ ਵੀ ਯਾਰ ਅੱਜ ਟਾਈਮ ਨਹੀਂ ਹੈ, ਆਪਾਂ ਭੋਗ ਪਾ ਜਾ ਆਉਂਗੇ।
ਹਾਂਜੀ ਹਾਂਜੀ। ਨਾ, ਅਸੀਂ ਬੜਾ ਜ਼ੋਰ ਲਾਉਂਦੇ ਹਾਂ, ਸਾਡੇ ਕੋਲ ਰਹਿੰਦੇ ਹੀ ਨਹੀਂ ਸੀ।
ਹੂੰ।
ਹੁਣ ਵੀ ਇਹ ਲੈ ਕੇ ਜਾਂਦੇ ਸੀ, ਕਹਿੰਦੇ ਚਲੋ ਉੱਥੇ ਚੱਲੀਏ, ਇੱਥੇ ਨਹੀਂ ਰਹਿਣਾ।
ਇੱਥੇ ਵੀ ਸੁਣਨ ਦੇ ਵਿੱਚ ਆਇਆ ਜੀ ਬਾਰਾਂ ਵਜੇ ਕਹਿੰਦੇ ਅ, ਮਤਲਬ ਜਦੋਂ ਦਿਨ ਬਦਲਦਾ ਸੀ, ਅਗਲਾ ਦਿਨ ਚੜ੍ਹਦਾ ਸੀ, ਬਾਰਾਂ ਵਜੇ ਉੱਠ ਖੜ੍ਹਦੇ ਸੀ। ਫਿਰ ਉੱਠ ਕੇ ਆਪਣਾ ਇਸ਼ਨਾਨ ਪਾਣੀ ਕਰਕੇ ਸੇਵਾ ਦੇ ਵਿੱਚ ਫਿਰ ਪ੍ਰਕਾਸ਼ ਕਰਨ ਲਈ।
ਇਹ ਤਾਂ ਮੇਰੇ ਖਿਆਲ ਸੌਂਦੇ ਹੀ ਘੰਟਾ ਦੋ ਘੰਟੇ ਹੋਣੇ ਨੇ।
ਹੂੰ।
ਘੱਟ ਰੋਟੀ ਖਾਣੀ, ਘੱਟ ਸੌਣਾ, ਬਸ ਆਹੀ ਕੰਮ ਸੀ।
ਜੀ।
ਪਾਠ ਪੂਜਾ 'ਚ ਹੀ ਲੱਗੇ ਰਹਿੰਦੇ, ਮੰਜੇ 'ਤੇ ਬੈਠੇ ਮੂੰਹ ਜ਼ਬਾਨੀ ਪਾਠ ਕਰੀ ਜਾਂਦੇ ਦੋ ਦੋ ਘੰਟੇ, ਢਾਈ ਢਾਈ ਘੰਟੇ। ਮਤਲਬ ਇਹਨਾਂ ਨੂੰ ਇਹ ਨਹੀਂ ਸੀ ਵੀ ਮੈਂ ਪਾਠ ਕਰਨਾ ਤੇ ਵੀ ਮੈਂ ਪਤਾ ਨਹੀਂ ਇਹਦੇ ਨਾਲ ਕਮਜ਼ੋਰ ਹੋ ਜਾਵਾਂਗਾ। ਮਨ ਕਰੇ ਅਸੀਂ ਘਰੇ ਬੈਠੇ ਹੁੰਦੇ ਸੀ, ਜਦੋਂ ਜਾਂਦੇ ਸੀ ਸਾਨੂੰ ਮਿਲਣ, ਕਹੀ ਲੈ ਕੇ ਪੈਲੀ 'ਚ ਨਰਮਾ ਗੋਡਣ ਲੱਗ ਪੈਂਦੇ।
ਹੂੰ।
ਅਤੇ ਅਸੀਂ ਕਹਿੰਦੇ ਚਾਚਾ ਜੀ ਇਹ ਕੀ ਗੱਲ? ਕਹਿੰਦਾ ਤੁਸੀਂ ਪਿਛਾਂਹ ਹਟ ਜਾਓ, ਜਿੰਨਾ ਕੰਮ ਕਰੋਗੇ ਸਰੀਰ ਠੀਕ ਰਹਿੰਦਾ, ਤੰਦਰੁਸਤ ਰਹਿੰਦਾ। ਅਤੇ ਹੁਣ ਦੇਖ ਲਓ ਤੁਸੀਂ, ਜਿੰਨੇ ਕੰਮ ਨਹੀਂ ਕਰਦੇ ਸਾਰੇ, ਕਿਸੇ ਦੇ ਗੋਡੇ ਕੋ ਨਹੀਂ, ਕਿਸੇ ਦੀ ਲੱਤ ਕੋ ਨਹੀਂ, ਕਿਸੇ ਦੀ ਬਾਂਹ ਕੋ ਨਹੀਂ।
ਹੂੰ। ਸਹੀ।
ਕੰਮ ਕਰਨ ਵਾਲੀ ਹੈ। ਅਸੀਂ ਮਾੜਾ ਜਿਹਾ ਕਰਨੇ ਹਾਂ, ਸਾਡੀ ਵੀ ਅੱਸੀ ਸਾਲ ਹੋਣ ਲੱਗੀ।
ਇੱਕ ਸੌ ਛੇ ਸਾਲ ਦੀ ਉਮਰ ਲਗਭਗ ਦੱਸ ਰਹੇ ਆ, ਕਹਿੰਦੇ ਹੁਣ ਵੀ ਮਹਾਰਾਜ ਦਾ ਪ੍ਰਕਾਸ਼ ਕਰਦੇ ਸੀ।
ਹਾਂ ਕਰਦੇ ਅਸੀਂ ਕਈ ਵਾਰੀ ਕਹਿੰਦੇ ਸੀ, ਪਿੱਛੇ ਜਿਹੇ ਅਸੀਂ ਆਏ ਸੀ, ਅਸੀਂ ਕਿਹਾ ਵੀ ਪੌੜੀਆਂ ਤੁਸੀਂ ਲਾਤੀਆਂ ਗਲਤ, ਡਿੱਗ ਪਏਗਾ ਅਤੇ ਵੀ ਅੱਗੇ ਬੂਹਾ ਲਾ ਛੱਡੋ ਵੀ ਉੱਤੇ ਚੜ੍ਹੇ ਹੀ ਨਾ।
ਹੂੰ। ਹੂੰ।
ਕਹਿੰਦੇ ਨਾ ਇਹ ਬੰਦਾ ਹੀ ਇਹਦੇ ਕੋਲ ਰਵਾਂ ਕਰਾਂਗੇ ਇੱਕ ਦੋ ਬੰਦੇ।
ਬਿਲਕੁਲ। ਕਹਿੰਦੇ ਪਿਆਰੇ ਬਹੁਤ ਕਰਦੇ ਸੀ ਗੁਰੂ ਸਾਹਿਬ ਨਾਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਪਿ- ਪਿਆਰੇ ਬਹੁਤ ਸੀ।
ਇਹਨਾਂ ਨੂੰ ਗੁਰਦੁਆਰੇ ਸਾਹਿਬ ਵਿੱਚ ਕੋਈ ਟੋਪੀ ਪਾ ਕੇ ਆ ਜਾਏ, ਜਰਾਬ ਪਾ ਕੇ ਚਲਾ ਜਾਏ, ਨੰਗੇ ਸਿਰ ਪੈ ਗਏ, ਉਹਨੂੰ ਤਾਂ ਪੈ ਹੀ ਜਾਂਦੇ ਸੀ, ਭਾਵੇਂ ਉਹ ਪਿੰਡ ਦਾ ਭਾਵੇਂ ਉਹ ਦੂਜੇ ਪਿੰਡ ਦਾ, ਬਰਦਾਸ਼ਤ ਨਹੀਂ ਸੀ ਕਰਦੇ।
ਉਹਦੇ ਆਈ ਵਾਲਾ ਹੱਥ ਨਾ ਕਹਿੰਦੇ ਲੱਗ ਜਾਵੇ ਚੋਲੇ ਕੋਲ।
ਹਾਂਜੀ, ਗੁਰੂ ਘਰ ਆਉਣਾ ਅਤੇ ਮਰਿਆਦਾ ਨਾਲ ਹੀ ਆਉਣਾ।
ਹਾਂਜੀ,
ਅ, ਬਾਈ ਜੀ ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੈਂ ਇਸੇ ਪਿੰਡ ਦਾ ਰਹਿਣ ਵਾਲਾ, ਸੋਹਣ ਸਿੰਘ ਮੇਰਾ ਨਾਮ।
ਕੀ ਨਾਮ? ਅੱਜ ਅ, ਬਾਬਾ ਜੀ ਜਿਹੜਾ ਆਪਣਾ ਸਰੀਰ ਛੱਡ ਕੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਜਾ ਬਿਰਾਜੇ ਆ, ਸੰਸਕਾਰ ਕੀਤਾ ਗਿਆ ਜੀ, ਬਬਾਨ ਕੱਢੇ ਗਏ, ਕੀ ਕਹੋਗੇ?
ਇਹ ਤਾਂ ਇਸਦੇ ਹੱਕਦਾਰ ਸੀਗੇ।
ਹੂੰ।
ਜਿੰਨਾ ਕੰਮ ਇਹਨਾਂ ਨੇ ਸਾਡੇ ਪਿੰਡ 'ਚ ਕੀਤਾ, ਜਿੰਨੀ ਸੇਵਾ ਕੀਤੀ ਹੈ, ਵੀ ਇਹਦਾ ਕੋਈ ਪਿੰਡ ਵਾਲਾ ਵੀ ਕੋਈ, ਮੈਂ ਕੀ ਸਾਰ ਕੋਈ ਪਿੰਡ ਦਾ ਕੋਈ ਬੰਦਾ ਇਹਦਾ ਅਹਿਸਾਨ ਦੇ ਨਹੀਂ ਸਕਦਾ।
ਹੂੰ।
ਵੀ ਇਹਨਾਂ ਦੀ ਹੈ ਵੀ ਕਮਾਈ ਦੀ ਹੈ ਵੀ ਜਿਹੜੀ ਇਹਨਾਂ ਨੂੰ ਕੋਈ ਥੋੜ੍ਹੀ ਜ਼ਮੀਨ ਦਿੱਤੀ ਹੋਈ ਸੀ, ਉਹਦਾ ਜੋ ਬਚਤ ਆਉਂਦੀ ਸੀ ਨਾ, ਉਹ ਹੀ ਆਪਣੇ ਖਰਚ ਕਰਦੇ ਸੀ। ਜਿਹੜਾ ਗੁਰੂ ਘਰ ਦਾ ਇੱਕ ਨਿੱਕਾ ਪੈਸਾ ਨਹੀਂ ਪਾਉਂਦੇ ਸੀ।
ਹੂੰ।
ਮੈਂ ਕਈ ਵਾਰ ਦਵਾਈ ਦਵੂਈ ਲਿਜਾਣ ਜਾਂਦਾ ਸੀ ਮੇਰੇ ਨਾਲ, ਉਹਨਾਂ ਕਹਿਣਾ ਵੀ ਇਹ ਪੈਸੇ ਕਿਰਾਏ ਲਈ ਨੇ, ਇਹ ਪੈਸੇ ਦਵਾਈ ਦੇ ਨੇ, ਉਹ ਉਹ ਦੂਸਰੇ ਪੈਸੇ ਨਹੀਂ ਪਾਉਣੇ।
ਹੂੰ।
ਉਹ ਹਾਂ, ਉਹਨਾਂ ਨੂੰ ਕਿਸੇ ਜਿੱਥੇ ਪਹਿਲਾਂ ਕਿਸੇ ਮਹਾਤਮਾ ਕੋਲ ਰਹਿੰਦੇ ਸੀ, ਉਹਨੇ ਦੱਸਿਆ ਵੀ ਗੁਰੂ ਘਰ ਦਾ ਮੂੰਹ 'ਚ ਨਹੀਂ ਪਾਉਣਾ, ਕੱਪੜਾ ਕੁਪੜਾ ਦਾ ਬਣ ਬਣਾ ਲਈ ਵੀ ਮੂੰਹ 'ਚ ਨਹੀਂ ਪਾਉਣਾ।
ਬਿਲਕੁਲ।
ਇਹਨੇ ਉਸ 'ਤੇ ਪੂਰਾ ਪਹਿਰਾ ਦਿੱਤਾ ਵੀ ਇੱਕ ਵੀ ਪੈਸਾ ਇਹਨਾਂ ਨੇ ਕਦੇ ਉਹ 'ਚੋਂ ਕੱਢੇ ਨਹੀਂ, ਵੀ ਇਹ ਪੈਸੇ ਨਹੀਂ, ਇਹ ਇਹ ਇਹਨਾਂ ਪੈਸਿਆਂ 'ਚੋਂ ਖਰਚ ਹੋਣੇ।
ਨਹੀਂ ਤਾਂ ਬੰਦੇ ਹੀ ਕਹਿੰਦੇ, ਜਿਹਨੂੰ ਹੁਣ ਕਹਿੰਦੇ ਵੀ ਇੰਨੇ ਸਾਰੇ ਇੰਨੇ ਪਿੰਡ 'ਚ ਕਿਉਂ ਕੱਟ ਗਏ।
ਹੂੰ
ਜਿਵੇਂ ਸਾਡੇ ਗ੍ਰੰਥੀ ਸਿੰਘ ਪਾਠ ਫੂਟ ਕਰਨ ਆਉਂਦੇ ਸੀ, ਉਹ ਇੱਕ ਕਿਸੇ ਸਿੰਘ ਨੇ ਪੁੱਛ ਲਿਆ ਵੀ ਛੋਟਾ ਜਿਹਾ ਪਿੰਡ ਹੈ, ਤੁਸੀਂ ਇੰਨੇ ਚਿਰ ਤੋਂ ਰਹਿ ਰਹੇ ਹੋ ਇੱਥੇ?
ਹੂੰ
ਉਹ ਕਹਿੰਦਾ ਮੈਂ ਕਿਹੜਾ ਕਿਤੇ ਆਟਾ ਮੰਗਣ ਜਾਣਾ ਹੈ, ਮੇਰੀ ਕੋਈ ਚਾਹ ਚਾਹ ਹੀ ਨਹੀਂ ਹੈ, ਦੋ ਪ੍ਰਸ਼ਾਦੇ ਛਕਣੇ ਠੀਕ ਹੈ।
ਹੂੰ
ਇਹ ਵੀ ਇਤਿਹਾਸ ਹੈ ਨਾ ਬਹੁਤ ਲੰਬਾ, ਮੇਰੇ ਕੋਲ ਤਾਂ ਕਾਫੀ ਆਉਣ ਜਾਣ ਸੀ।
ਹੂੰ
ਹੁਣ ਤਾਂ ਮੈਂ ਆਪ ਸਿਰ 'ਤੇ ਕੋਈ ਢਿੱਲਾ ਸੀ ਪਿਛਲੇ ਦੋ ਕੁ ਮਹੀਨਿਆਂ ਤੋਂ, ਨਹੀਂ ਤਾਂ ਇਹ ਵੀ ਇਹਨਾਂ ਨੇ ਤਿੰਨ ਚਾਰ ਵਾਰ ਮੇਰੇ ਕੋਲ ਗੇੜਾ ਮਾਰਨਾ। ਪਹਿਲਾਂ ਤਾਂ ਗੱਲਾਂ ਬਾਤਾਂ ਪਾਕਿਸਤਾਨ ਦੀਆਂ ਹੋਰ ਦੀਆਂ ਕਰਦੇ ਰਹਿੰਦੇ ਸੀ, ਵਾਰ-ਵਾਰ ਕਰਦੇ ਰਹਿੰਦੇ ਸੀ, ਅਤੇ ਹੁਣ ਨਹੀਂ ਸੀ, ਹੁਣ ਬਹੁਤ ਚੁੱਪ ਸੀਗੇ, ਸਿਰਫ ਸਿਮਰਨ ਕਰਦੇ ਸੀ। ਮੈਂ ਵੀ ਬਹਾਨਾ ਲੱਗ ਜਾਂਦਾ ਸੀ ਕਰਨ।
ਜੀ।
ਹੂੰ
ਇੱਕ ਸ਼ਬਦ ਜਿਹੜਾ ਕਾਫੀ ਪ੍ਰਚਲਿਤ ਆ ਪੰਜਾਬ ਦੇ ਵਿੱਚ, ਸੰਤ।
ਹਾਂ,
ਕਾਫੀ ਜਿਹੜੇ ਕਹਿ ਲਈਏ ਬਾਬੇ ਮਹਾਂਪੁਰਸ਼, ਕਈ ਆਪਣੇ ਆਪ ਨੂੰ ਵੀ ਸੰਤ ਲਾ ਕੇ ਖੁਸ਼ ਹੈ। ਸੋ ਲੱਗਦਾ ਨਹੀਂ ਕਿ ਅਸਲ ਬਿਰਤੀ ਦੇ ਵਿੱਚ ਸੰਤ ਇਹ ਨੇ?
ਇਹ ਤਾਂ ਹੁਣ ਆਪਣੇ ਉਸ ਦੀ ਕਰਨ ਦੇ ਵੀ ਇਹ ਕਹਾਉਣ ਵਾਲਿਆਂ 'ਚ ਨਹੀਂ, ਐਕਚੁਅਲੀ ਨੇ ਜਿਹੜੇ ਬੰਦੇ ਇਹਨਾਂ ਦੇ ਨੇੜੇ ਨੇ, ਉਹ ਬੰਦੇ ਜਿਹੜੇ ਚ ਸਮਝਦੇ ਨੇ, ਉਹ ਕਦੇ ਇਹ ਨਹੀਂ ਸੀ ਕਹਿੰਦੇ ਵੀ ਹਾਂ ਆਪਣੇ ਪਰਿਵਾਰ 'ਚ ਕੋਈ ਵੀ ਜੇ ਤੁਸੀਂ ਇਹਨਾਂ ਬਾਰੇ ਕੁਛ ਸ਼ਬਦ ਕਹਿ ਤਾ ਨਾ, ਸਾਥੇ ਬੁਰਾ ਕੁੱਟੇ ਨਹੀਂ। ਮਤਲਬ ਇੰਨਾ ਉਹ ਕੁਛ ਵੀ ਕਹਿ ਸਾਨੂੰ, ਕਦੇ ਕੋਈ ਬੰਦਾ ਇਹ ਨਹੀਂ ਕਹਿੰਦਾ ਵੀ ਹਾਂ ਮੈਂ ਸਾਨੂੰ ਤੁਸੀਂ ਇਹ ਕਿਉਂ ਕਹਿ ਗਏ, ਜੋ ਕੁਛ ਉਹਨੇ ਕਹਿ ਤਾ ਠੀਕ।
ਜੀ।
ਇਹ ਗੱਲਾਂ ਬਾਤਾਂ ਨੇ ਬਹੁਤ ਜ਼ਿਆਦਾ ਨੇ, ਕਿਉਂਕਿ ਬੈਠੇ ਰਹਿੰਦੇ ਕਰਦੇ ਰਹਿੰਦੇ ਸੀ, ਵੀ ਲਿਖੇ ਤਾਂ ਕਿਤਾਬ ਲਿਖੀ ਜਾ ਸਕਦੀ ਹੈ।
ਹੂੰ ਬਿਲਕੁਲ।
ਹਾਂ, ਵੀ ਮੈਂ ਇੱਕ ਵਾਰ ਕਹਿੰਦੇ ਅੱਖਾਂ ਚੈੱਕ ਕਰਾਉਣ ਗਏ, ਉੱਥੇ ਹੈੱਡ ਆਫ the department ਸੀਗਾ, ਉਹ ਬੰਦਾ ਬਹੁਤ ਪ੍ਰਭਾਵਿਤ ਸੀ ਇਹਨਾਂ ਤੋਂ, ਬਹੁਤ ਅੱਛੀ ਤਰ੍ਹਾਂ ਕਰਦਾ ਸੀ।
ਹੂੰ
ਕਹਿੰਦਾ ਵੀ ਇਹਨਾਂ ਦਾ ਪਰਿਵਾਰ, ਮੈਂ ਸਾਰਾ ਹੀ ਪਿੰਡ ਹੀ ਪਰਿਵਾਰ ਇਹਨਾਂ ਦਾ,
ਹੂੰ
ਇਹ ਇਕੱਲੇ ਨਹੀਂ, ਇਹ ਆਪਣਾ ਪਰਿਵਾਰ ਜੋ ਹੈ ਉਹ ਵੱਖਰਾ ਗੱਲ ਹੈ, ਵੀ ਸਾਰਾ ਹੀ ਪਿੰਡ ਪਰਿਵਾਰ ਹੈ। ਹੁਣ ਮੈਂ ਇੱਥੇ ਸਰਵਿਸ ਸੀਗਾ, ਮੈਂ ਛੋਟੇ ਬੱਚਿਆਂ ਨੂੰ ਮੈਂ ਨਹੀਂ ਜਾਣਦਾ ਕਿ ਇਹਨੂੰ ਪਤਾ, ਨਾਂ ਨੂੰ ਨਹੀਂ ਜਾਣਦਾ ਮੈਂ। ਇਹਨਾਂ ਇਹ ਪੁੱਛ ਲੈਂਦੇ, ਇਹਨੂੰ ਤਾਂ ਸਭ ਪਤਾ, ਛੋਟੇ ਛੋਟੇ ਬੱਚਿਆਂ ਨੂੰ ਜਾਣਦੇ ਨੇ ਵੀ ਫਲਾਣੇ ਦਾ ਬੱਚਾ, ਫਲਾਣੇ ਦਾ ਨਾਂ, ਇੰਨੇ ਇਹਨਾਂ ਦੀ ਉਹ ਸੀ ਬੱਚਿਆਂ ਨਾਲ ਵੀ। ਹਾਂ,
ਤੇ ਹੁਣ ਅੱਜ ਫਿਰ ਕ- ਕਦੋਂ ਸਰੀਰ ਤਿਆਗਿਆ ਜੀ? ਲਾਸਟ ਸਾਹ ਜਿਹੜੇ ਆ ਕਦੋਂ ਲਏ ਬਾਬਾ ਜੀ ਨੇ?
ਅੱਜ ਸਵੇਰੇ ਅੱਠ ਕੁ ਵਜੇ ਦੇ ਕਰੀਬ ਕਹਿੰਦੇ ਨੇ। ਹਾਂ
ਹੁਣ ਤੁਰਦੇ ਫਿਰਦੇ ਸੀ?
ਆ ਹੁਣ ਕੁਛ ਹੀ ਹਫ਼ਤੇ ਕੁ ਤੋਂ ਹੀ ਸੀਗੀ ਬਸ।
ਹੂੰ
ਹਾਂ, ਨਹੀਂ ਤਾਂ ਪਹਿਲਾਂ ਚੱਲਦੇ ਚੱਲਦੇ ਸੀ।
ਤੁਰਦੇ ਫਿਰਦੇ ਸੀ ਵਧੀਆ।
ਹਾਂ ਹਾਂ ਜਦੋਂ ਪ੍ਰੋਬਲਮ ਤਾਂ ਕੁਛ ਨਹੀਂ ਬਈ, ਇਹ ਤਾਂ ਆਪਣਾ ਥੋੜ੍ਹਾ ਜਿਹਾ ਕੋਈ ਆਪਣਾ ਜ਼ਿਆਦਾ ਤਾਂ ਥੋੜ੍ਹੀ ਜਿਹੀ ਖਾਂਸੀ ਖੂੰਸੀ ਤੋਂ ਹੁੰਦੀ ਸੀ ਉਹ, ਚਲੋ ਥੋੜ੍ਹੀ ਜਿਹੀ ਪ੍ਰੋਬਲਮ ਹੋਈ, ਉੱਥੇ ਦਿਖਾਇਆ, ਉਹ ਕਹਿੰਦੇ ਵੀ ਨਹੀਂ ਹੁਣ ਸਰੀਰ ਇੰਨਾ ਚੱਲੇਗਾ ਨਹੀਂ, ਵੀ ਤੁਸੀਂ ਲੈ ਜਾਓ ਘਰ ਹੀ ਸੇਵਾ ਸੂਵਾ ਕਰੋ।
ਪ੍ਰੋਬਲਮ ਕੀ ਹੋਈ ਹੈ ਜੀ?
ਫਿਰ ਵੀ ਜਦੋਂ ਮਾੜੀ ਮੋਟੀ ਕੋਈ ਹੁੰਦੀ ਤਾਂ ਦਿਖਾ ਲੈਂਦੇ ਸੀਗੇ। ਹੁਣ ਤਾਂ ਪਿੱਛੇ ਕਾਫੀ ਦਿਨ ਤੋਂ ਇੱਥੇ ਹੀ ਸੇਵਾ ਕਰ ਰਹੇ, ਮਤਲਬ ਬੰਦੇ ਡੇ ਰਾਈਟ ਲੱਗੇ ਰਹਿੰਦੇ ਆ, ਦੋ ਬੰਦੇ ਡਿਊਟੀ ਦਿੰਦੇ ਆ ਰਾਤ ਨੂੰ, ਦੋ ਬੰਦੇ ਦਿਨ 'ਚ। ਮਤਲਬ ਹਰ ਬੰਦਾ ਪਿੰਡ ਦੇ ਨੇ, ਹਰ ਬੰਦੇ ਨੇ ਸੇਵਾ ਕੀਤੀ ਹੈ।